ਫ੍ਰੀ ਰੇਂਜ ਦੇਸੀ ਮੁਰਗੀਆਂ, ਜਿੱਦਾਂ ਮਰਜ਼ੀ ਘੁੰਮਣ ਫਿਰਨ ਆਪਣੀਆਂ, ਜਾਲ ਲੱਗਾ ਦੁਆਲੇ।
ਅੱਛਾ ਜੀ। ਹਾਂ।
ਮੇਲ ਦਾ ਪਲਾਂਟ ਆ, ਬਾਕੀ ਫੀਮੇਲ ਆ ਆਪਣੇ ਕੋਲ।
ਹੂੰ।
ਉਹ ਬਹੁਤ ਮੋਟਾ ਬਹੁਤ ਮੋਟਾ ਆਮਲਾ ਲੱਗਾ ਹੋਇਆ।
ਅੱਛਾ।
ਮੈਂ ਆਪਣੇ ਖੇਤਾਂ ਦੇ ਵਿੱਚ ਨਾ ਨਦੀਨ ਨਹੀਂ ਹੋਣ ਦਿੰਦਾ।
ਹੂੰ।
ਤੁਸੀਂ ਦੇਖ ਲਓ, ਕਿਤੇ ਹੈ ਨਦੀਨ ਕੋਈ? ਹਾਂ ਹਾਂ,
ਇੱਕ ਆਹ ਹਲਵਾ ਲੱਗਾ ਹੋਇਆ ਆ ਤੇ ਇੱਕ
ਇੱਕ ਆਹ ਲੱਗਾ ਹੋਇਆ ਤੇ ਇੱਕ ਇਦਾਂ ਦਾ ਤੋੜ ਲਿਆ ਸੀ। ਇਹ ਆਪਾਂ ਬਹੁਤ ਥੋੜੀ ਜਗ੍ਹਾ ਵਰਤੀ ਆ ਖੇਤ ਦੀ ਸਾਈਡ ਤੋਂ।
ਅੱਛਾ। ਹੂੰ।
ਇਹਦੇ ਵਿੱਚ ਆਪਾਂ ਅਨਾਰ, ਚੰਦਨ, ਮਹਾਗਣੀ ਬੂਟੇ ਔਰ ਆਵਾਕਾਡੋ ਦੇ ਪਲਾਂਟ ਲਾਏ ਹੋਏ ਆ।
ਹੂੰ। ਹੂੰ।
ਯੂਨੀਵਰਸਿਟੀ ਇਹ ਕਹਿੰਦੀ ਆ ਵੀ ਹਲਦੀ ਪੰਦਰਾਂ ਦਸੰਬਰ ਤੱਕ ਵੱਧਦੀ ਰਹਿੰਦੀ ਆ। ਪੂਰਾ ਇੱਕ ਏਕੜ ਆ ਔਰ ਰਾਜਾਪੁਰੀ ਵੈਰਾਈਟੀ ਆ ਇਹ। ਡਰੈਗਨ ਅਸੀਂ ਜੀ ਲਾਇਆ ਆ ਟ੍ਰੇਲਿੰਗ ਸਿਸਟਮ ਦੇ ਨਾਲ ਤਾਰਾਂ ਪਾ ਕੇ, ਇਹਦੇ ਨਾਲ ਨੰਬਰ ਆਫ ਪਲਾਂਟ ਵੱਧ ਜਾਂਦੇ ਆ।
ਹੂੰ। ਹੂੰ। ਹੂੰ।
ਜਿੰਨੇ ਤੁਹਾਡੇ ਖੇਤ 'ਚ ਨੰਬਰ ਆਫ ਪਲਾਂਟ ਹੋਣਗੇ ਕਿਸੇ ਵੀ ਫਸਲ ਦੇ, ਉਨਾ ਹੀ ਝਾੜ ਵਧੂਗਾ। ਉੱਪਰ ਵੇਲਾਂ ਆ, ਇਹਦਾ ਲਾਉਣ ਦਾ ਕਾਰਨ ਇਹੀ ਆ ਵੀ ਡਰੈਗਨ ਫਰੂਟ ਗਰਮੀ ਵੀ ਮੰਨਦਾ, ਠੰਡ ਵੀ ਮੰਨਦਾ।
ਹੂੰ।
ਅਸੀਂ ਇਦਾਂ ਹੀ ਤੋੜਦੇ ਆ, ਇਦਾਂ ਹੀ ਅਖਬਾਰ ਲਾ ਕੇ ਇਹਨੂੰ ਮੰਡੀ ਲੈ ਜਾਂਦੇ ਆ।
ਹਾਂ। ਹਾਂ।
ਦੂਜੇ ਘੀਏ ਨਾਲੋਂ ਆਮ ਇਹ ਵੱਧ ਦਸ ਰੁਪਏ ਵੱਧ ਰੇਟ 'ਚ ਵਿਕ ਜਾਂਦਾ।
ਸਵੇਰ ਸਵੇਰ ਦਾ ਵੇਲਾ ਤੇ ਤੁਹਾਨੂੰ ਅੱਜ ਇੱਕ ਬਹੁਤ ਹੀ ਵਧੀਆ ਉਦਮੀ ਵੀਰ ਨਾਲ ਮਿਲਾਉਣ ਲੱਗੇ ਆ। ਦੋ ਦੋ ਅਵਾਰਡ ਜੇਤੂ ਨੇ ਉਹ ਭਾਈ ਸਾਹਿਬ ਹੋਰੀ, ਸਰਦਾਰ ਦਵਿੰਦਰ ਸਿੰਘ ਸੰਧੂ ਹੋਰਾਂ ਦਾ ਇਹ ਫਾਰਮ ਆ, ਨਕੋਦਰ ਦੇ ਵਿੱਚ ਹੀ ਆ। ਭਾਜੀ ਦਲਵੀਰ ਸਿੰਘ ਮਹੇੜੂ ਲੈ ਕੇ ਆਏ ਮੈਨੂੰ, ਕਹਿੰਦੇ ਯਾਰ ਅੱਜ ਟਾਈਮ ਕੱਢ ਤੇ ਆਪਾਂ ਚੱਲਦੇ ਹਾਂ। ਤੇ ਭਾਜੀ ਤੇ ਮੈਂ ਅਸੀਂ ਦੋਏ ਜਣੇ ਆਏ ਆ। ਦੋ ਅਵਾਰਡ ਜੇਤੂ ਨੇ ਭਾਜੀ ਹੋਰੀ, ਤੇ ਚੀਫ ਮਿਨਿਸਟਰ ਅਵਾਰਡ ਜਿੱਤਣਾ, ਫਿਰ ਸਰਦਾਰ ਸੁਰਜੀਤ ਸਿੰਘ ਢਿੱਲੋਂ ਅਵਾਰਡ ਉਹ ਯੂਨੀਵਰਸਿਟੀ ਤੋਂ ਜਿੱਤਣਾ, ਤੇ ਇਸ ਤਰ੍ਹਾਂ ਖੇਤੀ ਕਰਨਾ ਕਿ ਮਤਲਬ ਉਹ ਕਹਿੰਦੇ ਵੀ ਤੁਸੀਂ ਮੈਨੂੰ ਫਸਲ ਲਿਆ ਦਿਓ ਜਿਹਨੂੰ ਲੋਕੀ ਨਾ ਫੇਲ ਫਸਲ ਕਹਿੰਦੇ ਪੰਜਾਬ ਦੇ ਵਿੱਚ, ਮੈਂ ਉਹ ਤੁਹਾਨੂੰ ਕਾਮਯਾਬ ਕਰਕੇ ਦਿਖਾ ਦੂੰ। ਜੁੜੇ ਰਹੋ ਵੀਡੀਓ ਦੇ ਵਿੱਚ। ਆਜੋ ਆਪਾਂ ਕਰਦੇ ਹਾਂ ਗੱਲ ਬਾਈ ਦਵਿੰਦਰ ਸਿੰਘ ਸੰਧੂ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਜੀ ਠੀਕ ਠਾਕ?
ਬਹੁਤ ਵਧੀਆ ਭਾਈ।
ਭਾਜੀ ਆਪਣਾ ਜਿਹੜਾ ਇਹ ਪਿੰਡ ਕਿਹੜਾ ਲੱਗਦਾ ਤੁਹਾਨੂੰ ਤੇ ਇਲਾਕਾ ਕਿਹੜਾ ਇਹ ਲੱਗਦਾ, ਦੱਸ ਦਿਓ ਮਾੜਾ ਜਿਹਾ।
ਇਹ ਨਕੋਦਰ ਸ਼ਹਿਰ, ਜ਼ਿਲ੍ਹਾ ਜਲੰਧਰ ਜੀ, ਤੇ ਆਪਣਾ ਮੁਹੱਲਾ ਪ੍ਰੀਤਨਗਰ ਹੈ ਇੱਥੇ, ਸ਼ਹਿਰ ਦੇ ਹੀ ਵਾਸੀ ਆਪਾਂ, ਤੇ ਇਸ ਤਰ੍ਹਾਂ ਨਕੋਦਰ ਆ ਜੀ।
ਜੀ ਜੀ। ਅੱਛਾ ਜੀ, ਠੀਕ ਹੈ ਜੀ। ਬਾਈ ਹੋਰਾਂ ਦਾ ਮੁਰਗੀ ਫਾਰਮ, ਦੇਸੀ ਮੁਰਗੀਆਂ ਰੱਖੀਆਂ ਨੇ ਸਾਰੀਆਂ ਹੀ, ਦੇਸੀ ਆ ਜੀ?
ਹਾਂਜੀ, ਫ੍ਰੀ ਰੇਂਜ ਦੇਸੀ ਮੁਰਗੀਆਂ, ਜਿੱਦਾਂ ਮਰਜ਼ੀ ਘੁੰਮਣ ਫਿਰਨ ਆਪਣੀਆਂ, ਜਾਲ ਲੱਗਾ ਦੁਆਲੇ।
ਅੱਛਾ ਜੀ। ਪਰ ਮੈਂ ਦੱਸ ਦਵਾਂ ਥੋੜ੍ਹਾ ਜਿਹਾ ਇਹਨਾਂ ਦੇ ਜਾਨਵਰਾਂ ਦਾ ਨੁਕਸਾਨ ਜਿਹੜਾ ਸੀਗਾ ਉਹ ਕੁੱਤੇ ਕਰ ਗਏ ਇੱਕ ਦਿਨ, ਪਰ ਫਿਰ ਵੀ ਇਹਨਾਂ ਦੇ ਜਿਹੜੇ ਜਾਨਵਰ ਆ, ਤੁਸੀਂ ਇਹ ਦੇਖੋ ਵੀ ਇਸ ਮੁਰਗੀ ਫਾਰਮ 'ਚ ਇਹਨਾਂ ਨੇ ਇਸ ਤਰ੍ਹਾਂ ਇਹ ਓਪਨ ਰੱਖੀਆਂ ਹੋਈਆਂ ਨੇ, ਸ਼ੈੱਡ ਬਣਾ ਦਿੱਤੀ, ਸ਼ੈੱਡ ਬਣਾ ਕੇ ਓਪਨ ਰੱਖਿਆ ਹੋਇਆ ਆ ਜਾਨਵਰ, ਤੇ ਆ ਆਲੇ ਦੁਆਲੇ ਜਾਲੀ ਲੱਗੀ ਆ, ਹਨਾ ਜੀ, ਤਾਂ ਕਿ ਕੋਈ ਹਨਾ
ਹਾਂ ਬਿਲਕੁਲ, ਜਾਲ ਲੱਗਿਆ ਆ, ਅਵਾਰਾ ਕੁੱਤਾ ਜਿਹੜਾ ਆ ਉਹ ਇਹਦੇ ਅੰਦਰ ਐਂਟਰ ਨਾ ਹੋਵੇ।
ਜੀ ਐਂਟਰ ਨਹੀਂ ਹੋਊਗਾ, ਹਨਾ।
ਹਾਂ, ਇਹ ਆਪਾਂ ਡੇਢ ਕੁ ਕਨਾਲ ਥਾਂ ਦੇ ਵਿੱਚ ਜਾਲ ਲਾਇਆ ਹੋਇਆ।
ਅਸੀਂ ਬੂਟੇ, ਇਹ ਆਈਡੀਆ ਕਿੱਦਾਂ ਆ ਗਿਆ?
ਅਸਲ 'ਚ ਬੂਟੇ ਬਾਗ ਲਾਉਣ ਦਾ ਤਾਂ ਮੇਰਾ ਸ਼ੌਂਕ ਆ, ਕਿਉਂਕਿ ਮੈਂ ਹਰ ਸਾਲ ਨਾ ਕੋਈ ਦਸ ਵੀਹ ਦਰਖਤ ਲਾਉਣਾ ਹੀ ਆ, ਚਾਹੇ ਮੈਂ ਉਧਰ ਰੋਡ 'ਤੇ ਲਾ ਦੇਵਾਂ।
ਹੂੰ। ਹੂੰ।
ਮੇਰੇ ਕੋਲ ਜਿੰਨੀਆਂ ਠੇਕੇ ਵਾਲੀਆਂ ਜ਼ਮੀਨਾਂ ਅੱਜ ਤੱਕ ਰਹੀਆਂ, ਮੈਂ ਸਾਰੀਆਂ 'ਤੇ ਅੱਠ ਅੱਠ ਦਸ ਦਸ ਦਰਖਤ ਲਾਏ ਆ।
ਹੂੰ।
ਨਹੀਂ ਤਾਂ ਮੈਂ ਰੋਡ 'ਤੇ ਵੀ ਲਾ ਦਿੰਦਾ ਬਰਸਾਤਾਂ ਦੇ ਵਿੱਚ।
ਹੂੰ।
ਇਹ ਮੈਂ ਆਪਣਾ ਬਾਗ ਲਾਇਆ ਤੇ ਬਾਗ ਲਾਉਣ ਤੋਂ ਬਾਅਦ ਵਿੱਚ ਸੋਚਿਆ ਵੀ ਆਪਾਂ ਇਹਦੇ ਵਿੱਚ ਮੁਰਗੀਆਂ ਕਿਉਂ ਨਾ ਰੱਖ ਲਈਏ।
ਹੂੰ।
ਫਿਰ ਅਸੀਂ ਇਹਦੇ ਵਿੱਚ ਹੀ ਸ਼ੈੱਡ ਬਣਾ ਲਿਆ ਤੇ ਇਸੇ ਬਾਗ ਦੇ ਬਾਹਰ ਜਾਲ ਲਾ ਕੇ ਡੇਢ ਕਨਾਲ ਨੂੰ ਤੇ ਆਪਾਂ ਵਿੱਚ ਮੁਰਗੀਆਂ ਛੱਡ ਦਿੱਤੀਆਂ।
ਅੱਛਾ ਜੀ।
ਹਾਂ, ਇਹ ਇਸ ਤਰ੍ਹਾਂ ਹੋਇਆ।
ਤੇ ਰਾਤ ਨੂੰ ਫਿਰ ਤੁਸੀਂ ਕਿੱਥੇ ਕਰਦੇ ਹੋ ਇਹਨਾਂ ਨੂੰ?
ਰਾਤ ਨੂੰ ਇਹਨਾਂ ਲਈ ਆ ਛੋਟਾ ਇੱਕ ਆਪਣਾ ਬਣਾਇਆ ਹੋਇਆ ਆ।
ਅੱਛਾ, ਠੀਕ ਹੈ, ਠੀਕ ਹੈ, ਸੁਰੱਖਿਆ ਲਈ ਕਿਉਂਕਿ ਜ਼ਰੂਰੀ ਆ, ਨਹੀਂ ਤਾਂ ਫਿਰ।
ਹਾਂ ਹਾਂ, ਰਾਤ ਨੂੰ ਇਹਦੇ ਵਿੱਚ ਸੇਫ ਹੁੰਦੀਆਂ ਇਹ।
ਅੱਛਾ ਜੀ।
ਹਾਂਜੀ, ਇਹਨੂੰ ਹੁਣ ਪੱਲੀ ਲਾਵਾਂਗੇ ਕਿਉਂਕਿ ਠੰਡ ਵੀ ਹੁੰਦੀ ਜਾਂਦੀ ਹੈ, ਦਸੰਬਰ ਮਹੀਨਾ ਚੜ੍ਹ ਗਿਆ।
ਹੂੰ
ਇਹਨੂੰ ਪੱਲੀ ਲਾ ਦਿਆਂਗੇ। ਰਾਤ ਨੂੰ ਇਹ ਛੋਟੇ ਖੁੱਡੇ ਵਿੱਚ ਹੁੰਦੀਆਂ, ਦਿਨੇ ਸਾਰਾ ਓਪਨ ਘੁੰਮਦੀਆਂ ਰਹਿੰਦੀਆਂ ਇਹ।
ਹੂੰ। ਅੱਛਾ, ਦਿਨੇ ਓਪਨ ਹੈ, ਠੀਕ ਹੈ।
ਹਾਂਜੀ, ਦਿਨੇ ਓਪਨ।
ਦਿਨੇ ਤੁਸੀਂ ਇਦਾਂ ਨਹੀਂ ਵੀ ਖੁੱਡੇ ਵਗੈਰਾ ਚ ਨਹੀਂ, ਹਨਾ?
ਹਾਂ, ਨਹੀਂ ਦਿਨੇ ਨਹੀਂ ਤਾੜਦੇ, ਬਿਲਕੁਲ ਨਹੀਂ।
ਅੱਛਾ, ਠੀਕ ਆ।
ਹਾਂਜੀ, ਖੇਤਾਂ 'ਚ ਵੀ ਕੱਢ ਲਈਦੀਆਂ, ਬਾਹਰਲਾ ਗੇਟ ਖੋਲ੍ਹ ਕੇ ਇਹਨਾਂ ਨੂੰ ਮੈਂ ਖੇਤਾਂ 'ਚ ਮੈਂ ਮੂਹਰੇ ਮੂਹਰੇ ਤੁਰਿਆ ਜਾਣਾ, ਇਹਨਾਂ ਨੇ ਮਗਰ ਮਗਰ ਖੇਤਾਂ 'ਚ ਵੀ ਆ ਜਾਂਦੀਆਂ ਅਤੇ ਫਿਰ ਉੱਥੇ ਪੱਤੇ ਪੁੱਤੇ ਨਦੀਨਾਂ ਦੇ ਪੱਤੇ ਖਾ ਲੈਂਦੀਆਂ, ਕਾਫੀ ਘੁੰਮ ਫਿਰ ਲੈਂਦੀਆਂ, ਹੈ ਨਾ।
ਹਾਂ ਜੀ। ਹੂੰ ਹੂੰ।
ਫਰੀ ਰੇਂਜ ਤਾਂ ਤਾਂ ਹੀ ਹੋਇਆ।
ਕਿੰਨੇ ਕੁ ਆਂਡੇ ਦੀ ਪ੍ਰੋਡਕਸ਼ਨ ਹੋ ਜਾਂਦੀ ਦਿਹਾੜੀ ਦੇ?
ਇਹ ਥੋੜ੍ਹੀਆਂ ਹੀ ਹਾਲੇ ਆਪਣੇ ਕੋਲ ਚਾਲੀ ਕੁ ਮੁਰਗੀਆਂ ਹੀ ਆ, ਤੀਹ ਕੁ ਅੰਡੇ ਹੁੰਦੇ ਹਾਲੇ। ਹਾਂ, ਸ਼ੁਰੂ ਹਾਂ ਸ਼ੁਰੂ ਹੀ ਹੋਈਆਂ ਹਾਲੇ।
ਅੱਛਾ ਜੀ, ਹਜੇ ਦਿਹਾੜੀ 'ਚ। ਤੇ ਤੁਸੀਂ ਕੀ ਰੇਟ ਰੱਖ ਦਿੰਦੇ ਹੋ ਆਂਡਿਆਂ ਦੇ ਜੇ ਟਰੇ ਵਗੈਰਾ?
ਸਾ ਹਾਂ, ਨਹੀਂ ਇੱਥੋਂ ਘਰੋਂ ਹੀ ਲੋਕੀ ਲਈ ਜਾਂਦੇ ਆ, ਜਿਵੇਂ ਸੌ ਰੁਪਏ ਦੇ ਸੱਤ ਅੰਡੇ ਜਿਹੜੇ ਆ ਨਾ, ਉਹ ਲੋਕ ਹੱਸ ਕੇ ਲਈ ਜਾਂਦੇ ਆ।
ਅੱਛਾ ਜੀ, ਅੱਛਾ ਜੀ। ਓ ਵੈਰੀ ਗੁੱਡ।
ਹਾਂ, ਕਿਉਂਕਿ ਫਰੀ ਰੇਂਜ ਆ, ਫਰਟੀਲਾਈਜ਼ਰ ਆਂਡੇ ਆ।
ਹਾਂ,
ਹਾਂ, ਇਹਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ।
ਓਬਵੀਅਸਲੀ, ਕਿਉਂਕਿ ਆਂਡੇ ਦੀ ਕੁਆਲਿਟੀ ਬਹੁਤ ਬਣਨੀ ਹੈ। ਕਿਉਂ ਭਾਜੀ, ਹਨਾ?
ਹਾਂਜੀ ਹਾਂਜੀ ਖੁੱਲੀਆਂ ਫੈਰੀਆਂ ਖੇਤਾਂ 'ਚ ਫਾਇਦਾ ਹੈ।
ਖੇਤਾਂ 'ਚ ਫਿਰ ਰਹੇ ਹਨਾ।
ਹਾਂਜੀ।
ਹਾਂ, ਅੱਛਾ, ਇਹਦੇ ਵਿੱਚ ਜਿਹੜੇ ਤੁਸੀਂ ਬੂਟੇ ਲਾਏ ਨੇ ਉਹ ਕਿਹੜੇ ਕਿਹੜੇ ਨੇ? ਜਿੱਦਾਂ ਹੁਣ ਆਹ ਜਿਹੜੇ ਆ ਜੀ, ਇਹ ਤਾਂ ਆਲੂ ਬੁਖਾਰਾ ਹੋ ਗਿਆ, ਹਨਾ?
ਇਹ ਆਲੂ ਬੁਖਾਰੇ ਦਾ ਬੂਟਾ ਜੀ। ਹਾਂਜੀ, ਇਹਦੇ ਵਿੱਚ ਜਿਵੇਂ ਅਸੀਂ ਬੱਤੀ ਬੂਟੇ ਆਲੂ ਬੁਖਾਰੇ ਦੇ ਲਾਏ ਆ, ਬੱਤੀ ਬੂਟੇ ਹੀ ਆੜੂਆਂ ਦੇ ਲਾਏ ਆ ਤੇ ਵੀਹ ਬੂਟੇ ਨਾਖਾਂ ਦੇ ਲਾਤੇ ਜੀ, ਤੇ ਕੁਛ ਨਿੰਬੂ ਲਾਤੇ, ਸੇਬ ਸੇਬ ਦੇ ਲਾਤੇ, ਅਮਰੂਦ ਲਾਤੇ।
ਠੀਕ ਆ। ਅੱਛਾ, ਉਹ ਅੱਛਾ ਅੱਛਾ, ਸਾਈਡਾਂ ਤੇ ਲਾਤਾ ਨਿੰਬੂ, ਹਨਾ?
ਹਾਂਜੀ ਹਾਂਜੀ, ਕੁਛ ਗ੍ਰੇਟ ਫਰੂਟ ਵੀ ਲਾਤਾ ਤੇ ਡਰੈਗਨ ਫਰੂਟ ਦਾ ਫਿਰ ਇਹਦੇ ਵਿੱਚ ਹੈਗਾ ਹੀ ਆ।
ਹੂੰ। ਅੱਛਾ ਜੀ।
ਹਾਂ, ਡਰੈਗਨ ਫਰੂਟ ਫੁੱਲ ਕਰੋਪ ਦਾ ਡਰੈਗਨ ਫਰੂਟ ਆ ਵੀ ਕੋਈ ਜਿਵੇਂ ਜਿੰਨੇ ਬੂਟੇ ਖੇਤ 'ਚ ਲੱਗਦੇ ਆ ਨਾ, ਉਨੇ ਹੀ ਬੂਟੇ ਖੇ- ਲੱਗੇ ਹੋਏ ਆ, ਫੁੱਲ ਇਹਦੀ ਪ੍ਰੋਡਕਸ਼ਨ ਹੋਊਗੀ ਇਹਦੇ ਵਿੱਚ।
ਜੀ। ਅੱਛਾ ਜੀ।
ਹਾਂ, ਇਹ ਆਮਲਾ ਮੇਲ ਆਮਲਾ ਦਾ ਪਲਾਂਟ ਆ।
ਅੱਛਾ।
ਹਾਂ, ਆਪਣੇ ਕੋਲ ਗਿਆਰਾਂ ਬੂਟੇ ਆਮਲੇ ਤੇ ਲੱਗੇ ਹੋਏ ਤੇ ਇੱਕ ਇਹ ਮੇਲ ਦੇ ਆ ਜੀ, ਮੇ ਮੇਲ ਦਾ ਪਲਾਂਟ ਆ, ਬਾਕੀ ਫੀਮੇਲ ਆ ਆਪਣੇ ਕੋਲ।
ਹੂੰ। ਹਾਂ। ਹੂੰ।
ਉਹ ਬਹੁਤ ਮੋਟਾ ਤੁਹਾਨੂੰ ਦਿਖਾਉਂਦੇ, ਉਹ ਵੀ ਬਹੁਤ ਮੋਟਾ ਆਮਲਾ ਲੱਗਾ ਹੋਇਆ।
ਅੱਛਾ। ਹਾਂ। ਇਹ ਕਿਹੜੀ ਕਿਸਮ ਹੈ?
ਇਹ ਇਹ 'ਚ ਕਿਸਮ ਨਹੀਂ ਆਉਂਦੀ ਜੀ ਮੇਲ ਦੇ ਵਿੱਚ ਕੋਈ।
ਹੂੰ।
ਹਾਂ, ਇਹ ਮੇਲ ਪਲਾਂਟ ਆ ਬਸ।
ਅੱਛਾ, ਇਹ ਮੇਲ ਪਲਾਂਟ ਹੈ।
ਹਾਂ, ਇਹ ਮੇਲ ਪਲਾਂਟ ਆ।
ਇਹਦੀ ਪਛਾਣ ਜਿਹੜੀ ਹੁੰਦੀ ਕੀ ਹੁੰਦੀ ਹੈ?
ਪਛਾਣ ਇਹਨੂੰ ਆਮਲਾ ਜਿਹੜਾ ਬਹੁਤ ਛੋਟਾ ਲੱਗਦਾ।
ਹੂੰ।
ਹਾਂ, ਇਦਾਂ ਗੁੱਛਿਆਂ 'ਚ ਲੱਗਦਾ ਤੇ ਛੋਟਾ ਆਮਲਾ ਲੱਗਦਾ ਮੇਲ ਨੂੰ।
ਅੱਛਾ ਜੀ।
ਜਿਹੜੇ ਫੀਮੇਲ ਆ ਉਹ ਮੈਂ ਤੁਹਾਨੂੰ ਦਿਖਾਉਣਾ, ਉਹ ਲੱਡੂ ਵਰਗੇ ਜਿਹੜੇ ਆ ਲੱਗਦੇ ਆਮਲੇ।
ਅੱਛਾ, ਠੀਕ ਆ।
ਹਾਂਜੀ,
ਇਹ ਫਲ ਵੈਸੇ ਵਰਤੋਂ ਯੋਗ ਹੁੰਦਾ?
ਵਰਤੋਂ ਯੋਗ ਹੁੰਦਾ ਕਿਉਂਕਿ ਛੋਟਾ ਕਰਕੇ ਲੋਕ ਘੱਟ ਵਰਤਦੇ ਆ।
ਅੱਛਾ।
ਜੇ ਇਹਦਾ ਤੁਸੀਂ ਅਚਾਰ ਪਾ ਲਓ ਤੇ ਨੋ ਪ੍ਰੋਬਲਮ, ਬਹੁਤ ਵਧੀਆ ਬਣਦਾ।
ਹੂੰ। ਇੱਧਰ ਦੀ ਤੁਹਾਨੂੰ ਦਿਖਾ ਦਿੰਦੇ ਆ। ਲੈ ਹੁਣ ਦੇਖੋ ਜਰਾ ਫਲ, ਗੱਲ ਬਣਦੀ ਆ। ਆ ਸਵਾਦ। ਲਓ ਜੀ, ਰੂਹ ਹੀ ਖੁਸ਼ ਹੋ ਜਾਂਦੀ ਭਾਜੀ। ਵੈਸੇ ਹੀ ਵੈਸੇ ਹੀ ਵੈਸੇ ਹੀ ਇੱਕ ਦੇਖੋ ਮਾਹੌਲ ਐਸਾ ਬਣ ਜਾਂਦਾ ਕਿ ਰੂਹ ਖੁਸ਼ ਹੋ ਜਾਂਦੀ ਆ।
ਹਾਂਜੀ ਹਾਂਜੀ, ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਕੋਲ ਖੜਨਾ, ਕੋਲ ਬੈਠਣਾ ਹੀ ਬੜਾ ਆਨੰਦ ਦਿੰਦਾ ਆ ਹਨਾ ਇਹਨਾਂ ਬੂਟਿਆਂ ਦੇ।
ਹਾਂ ਹਾਂ, ਖੇਤੀ ਜਿਹੜੀ ਆ ਨਾ ਇਹ ਇਹ ਤੁਹਾਨੂੰ ਇੱਕ ਵੱਖਰਾ ਜੀਵਨ ਦਿੰਦੀ ਆ ਜੇ ਤੁਹਾਡੀ ਵਧੀਆ ਖੇਤੀ ਆ।
ਹਾਂ, ਬਿਨਾਂ ਸ਼ੱਕ।
ਔਰ ਤੁਸੀਂ ਵੈਸੇ ਕਾਫੀ ਵੀਡੀਓ ਵਗੈਰਾ ਦੇਖੀਆਂ ਹੋਣਗੀਆਂ ਜਾਂ ਕੀ ਕੀਤੀਆਂ ਹੋਣਗੀਆਂ।
ਜੀ ਜੀ।
ਮੈਂ ਆਪਣੇ ਖੇਤਾਂ ਦੇ ਵਿੱਚ ਨਾ ਨਦੀਨ ਨਹੀਂ ਹੋਣ ਦਿੰਦਾ।
ਹੂੰ
ਤੁਸੀਂ ਦੇਖ ਲਓ ਕਿਤੇ ਹੈ ਨਦੀਨ ਕੋਈ, ਇੱਧਰ ਦੇਖ ਲਓ ਕੋਈ ਹੈ ਨਦੀਨ। ਮੈਨੂੰ ਥੋੜ੍ਹਾ ਪਤਾ ਸੀ ਤੁਸੀਂ ਅੱਜ ਵੀਡੀਓ ਬਣਾਉਣ ਆਉਣਾ ਆ।
ਜੀ।
ਅਤੇ ਜਿਹੜਾ ਨਦੀਨ ਹੋਊਗਾ ਨਾ ਉਹ ਮੇਰੀ ਫਸਲ ਨੂੰ ਡਿਸਟਰਬ ਨਹੀਂ ਕਰੂਗਾ, ਜੇ ਕਿਤੇ ਹੋਊਗਾ ਵੀ ਦੂਰ ਹੋਊਗਾ ਬੂਟਿਆਂ ਤੋਂ।
ਤੁਸੀਂ ਕੀ ਕਰਦੇ ਹੋ ਨਦੀਨ ਤੋਂ?
ਨਦੀਨ ਮੈਂ ਪਹਿਲਾਂ ਹੀ ਕੰਟਰੋਲ ਰੱਖਦਾ ਜੀ ਬਹੁਤ ਜ਼ਿਆਦਾ।
ਹੂੰ
ਫਸਲ ਬੀਜਣ ਤੋਂ ਪਹਿਲਾਂ ਮੈਂ ਇੱਕ ਵਾਰੀ ਪਾਣੀ ਲਾ ਕੇ ਜਮਾ ਲੈਂਦਾ, ਉਹਨਾਂ ਨੂੰ ਗੋਡੀ ਕਰਾ ਲਈਦੀ ਹੈ ਜਾਂ ਦੁਬਾਰਾ ਰੀਸਟ ਰੀਸਟ ਮਾਰ ਦਈਦਾ, ਦੁਬਾਰਾ ਬੈੱਡ ਦੁਬਾਰਾ ਕੱਢ ਦਈਦੇ ਆ।
ਹੂੰ
ਕਿਉਂਕਿ ਜਦੋਂ ਨਾ ਨਦੀਨ ਫਸਲ ਦੇ ਮੁੱਢ ਹੋ ਜਾਂਦਾ ਫਿਰ ਉਹਨੂੰ ਕੰਟਰੋਲ ਕਰਨਾ ਔਖਾ ਔਰ ਮਹਿੰਗਾ ਬਹੁਤ ਹੋ ਜਾਂਦਾ।
ਹੂੰ।
ਅਤੇ ਪਹਿਲਾਂ ਹੀ ਕੰਟਰੋਲ ਕਰੋ ਇਹਨੂੰ, ਤਾਂ
ਸੋ ਇਹ ਇੱਕ ਤਜਰਬੇ ਚੋਂ ਤੁਹਾਡੇ ਇੱਕ ਜਿਹੜੀ ਗੱਲ ਆ ਕਿ ਨਦੀਨ ਜਿਹੜਾ ਆ ਉਹ ਕੰਟਰੋਲ ਪਹਿਲਾਂ ਹੀ ਕਰ ਲਓ।
ਪਹਿਲਾਂ ਹੀ ਕਰੋ। ਇਹ ਨਾ ਜਿਵੇਂ ਪੂਰਾ ਫਸਲਾਂ ਦਾ ਸ਼ਰੀਕ ਪੁਣਾ ਕਰਦਾ ਆ, ਫਸਲਾਂ ਨੂੰ ਇਹ ਉੱਠਣ ਨਹੀਂ ਦਿੰਦਾ।
ਹੂੰ ਹੂੰ
ਅਤੇ ਆਹ ਜਿਹਦੇ ਵਿੱਚ ਆਪਾਂ ਜਾਲ ਆ ਮੁਰਗੀ ਫਾਰਮ ਦੇ ਵਿੱਚ, ਇਹਦੇ ਵਿੱਚ ਤਾਂ ਮੁਰਗੀਆਂ ਨਹੀਂ ਛੱਡਦੀਆਂ।
ਹੂੰ ਹੂੰ
ਇਹ 'ਚ ਨਾ ਸਾਰਾ ਨਦੀਨ ਜਿੰਨਾ ਜੰਮਦਾ ਆ ਉਹ ਮੁਰਗੀਆਂ ਪ੍ਰੀ ਮਚਿਓਰ ਬੱਚਾ ਜਦੋਂ ਹੁੰਦਾ ਨਦੀਨ ਉਦੋਂ ਹੀ ਖਾਈ ਜਾਂਦੀ।
ਹੂੰ। ਅੱਗੇ ਵੀ ਸੇਮ ਹੀ ਹੈ ਜੀ ਜਾਂ ਫਰਕ ਹੈ?
ਹਾਂਜੀ ਸੇਮ ਹੈ ਜੀ। ਹਾਂ, ਇਹ ਫਿਰ ਜਾਲ ਆ ਗਿਆ ਨਾ ਸੈਂਟਰ 'ਚ, ਸੇਮ ਹੀ ਆ, ਖੇਤ ਪੂਰੇ ਦੇ ਵਿੱਚ ਹੀ ਫਲਦਾਰ ਬੂਟੇ ਲੱਗੇ ਆ।
ਅੱਛਾ ਜੀ, ਅੱਛਾ ਜੀ।
ਆਹ ਹੁਣ ਅਸੀਂ ਵਿੱਚ ਗੋਡੀ ਕਰਕੇ ਲਸਣ ਲਾਤਾ। ਲਸਣ ਵੈਸੇ ਸਾਡਾ ਲੇਟ ਹੋ ਗਿਆ ਕਿਉਂਕਿ ਸਾਡੀ ਦੂਜੀਆਂ ਫਸਲਾਂ ਜਿਹੜੀਆਂ ਨਾ ਉਹ ਬੜੇ ਜ਼ੋਰ ਜ਼ੋਰ ਸ਼ੋਰ 'ਤੇ ਚੱਲ ਰਹੀਆਂ ਸੀ।
ਹਾਂਜੀ, ਹੁਣ ਤਾਂ ਲੇਟ ਆ ਗਏ ਜੀ।
ਹਾਂ, ਪਰ ਹੋ ਜਾਣਾ ਬਹੁਤ ਵਧੀਆ।
ਅੱਛਾ ਜੀ।
ਇਹ ਹੁਣ ਦੇਖ ਲਓ ਤੁਸੀਂ, ਅਸੀਂ ਪਹਿਲਾਂ ਗੁੱਡ ਕੇ ਇਹ ਜਿਹੜਾ ਲਸਣ ਲਾਇਆ ਨਾ ਇਹ ਸੁੱਕਾ ਲਾਤਾ, ਇਹ ਸਾਰੇ ਨੂੰ ਜੜ ਵੀ ਫੁੱਟ ਪਈ ਆ ਔਰ ਸਾਰਾ ਲਸਣ ਵੀ ਫੁੱਟ ਪਿਆ, ਇਹਨੂੰ ਪਾਣੀ ਲਾਇਆ ਹੀ ਨਹੀਂ ਅਸੀਂ।
ਹੂੰ ਹੂੰ ਹੂੰ
ਇਹ ਹੈਗਾ ਜੀ, ਇਹ ਯੂਨੀਵਰਸਿਟੀ ਬੂਟਾ ਲਿਆ ਕੇ ਲਾਇਆ ਸੀ, ਇਹ ਅੱਠ ਨੌ ਸਾਲ ਪੁਰਾਣਾ ਆ।
ਹੂੰ
ਇਹ ਇਹ ਫੀਮੇਲ ਆ।
ਹੂੰ ਹੂੰ
ਇਹਨੂੰ ਪਹਿਲੇ ਤਿੰਨ ਚਾਰ ਸਾਲ ਫਲ ਨਹੀਂ ਆਇਆ, ਜਦੋਂ ਫਿਰ ਉਹ ਮੇਲ ਦਾ ਬੂਟਾ ਲਿਆ ਕੇ ਲਾਇਆ ਨਾ ਫਿਰ ਇਹਨੂੰ ਫਰੂਟ ਆਇਆ।
ਹੂੰ ਹੂੰ ਹੂੰ।
ਹਾਂ, ਪਹਿਲਾਂ ਨਹੀਂ ਇਹਨੂੰ ਆਇਆ ਫਰੂਟ।
ਓ ਠੀਕ ਹੈ ਸਰ,
ਹਾਂ, ਕਿਉਂਕਿ ਪਹਿਲਾਂ ਸਾਡੇ ਕੋਲ ਇੱਕ ਸਿੰਗਲ ਹੀ ਬੂਟਾ ਸੀ।
ਠੀਕ ਹੈ ਜੀ।
ਹਾਂ, ਫਿਰ ਉਹ ਬੂਟਾ ਲਾਇਆ ਅਤੇ ਹੁਣ ਨੌ ਬੂਟੇ ਆਪਾਂ ਹੋਰ ਲਾਏ ਆਮਲੇ ਦੇ।
ਕਿਹੜੀ ਕਿਹੜੀ ਬਰੀਡ ਹੈ?
ਬਰੀਡ ਦਾ ਨਹੀਂ ਪਤਾ, ਯੂਨੀਵਰਸਿਟੀ ਦੀ ਵੈਰਾਈਟੀ ਹੈ ਜੀ।
ਅੱਛਾ ਜੀ, ਠੀਕ
ਹਾਂ, ਹੁਣ ਯਾਦ ਨਹੀਂ ਮੈਨੂੰ, ਕਾਫੀ ਦਸ ਅੱਠ ਦਸ ਸਾਲ ਹੋ ਗਏ ਲੱਗੇ ਨੂੰ।
ਜੀ।
ਹਾਂ, ਕਾਫੀ ਤੋਂ ਹਾਂ, ਹੁਣ ਜਿੰਨਾ ਲੱਗਾ ਇਹ ਇੰਨਾ ਕੁ ਤਾਂ ਅਸੀਂ ਤੋੜ ਵੀ ਲਿਆ ਇਹਨਾਂ ਨਾਲੋਂ।
ਹੁਣ ਤਾਂ ਫਲ ਬਹੁਤ ਆ ਰਿਹਾ। ਅੱਛਾ ਜੀ, ਠੀਕ ਹੈ।
ਹਾਂ,
ਨਹੀਂ, ਬਹੁਤ ਫਲ ਲੱਗਾ ਉੱਪਰ ਤਾਂ ਹੀ ਲੱਗਾ। ਅੱਗੇ ਆ ਤੁਹਾਨੂੰ ਅੰਬ ਲੱਗੀਆਂ ਦਿਖਾ ਲੈਣ ਆ। ਹੁਣ ਜਰਾ ਧਿਆਨ ਨਾਲ ਦੇਖਿਓ, ਇੱਕ ਚੀਜ਼ ਤੁਹਾਨੂੰ ਅਚੰਭਾ ਹੋਊਗਾ ਦੇਖ ਕੇ।
ਇਹ ਦਸੰਬਰ ਦਾ ਹੁਣ ਮਹੀਨਾ ਚੜ੍ਹਿਆ ਆ ਜੀ, ਇਹਨੂੰ ਦੁਬਾਰਾ ਫਰੂਟ ਆ ਜਾਂਦਾ, ਹਰ ਸਾਲ ਦੋ ਵਾਰੀ ਆਉਂਦਾ, ਹਰ ਸਾਲ ਦੋ ਵਾਰੀ ਆਉਂਦਾ।
ਹਾਂ, ਹਰ ਸਾਲ ਦੋ ਵਾਰੀ।
ਹੁਣ ਦੁਬਾਰਾ ਫੇਰ ਆ ਗਿਆ, ਪਹਿਲਾਂ ਵੀ ਬਹੁਤ ਫਰੂਟ ਸੀ।
ਓਏ ਹੋਏ ਹੋਏ। ਅੱਛਾ, ਤੇ ਜਿਹੜਾ ਸਿਆਲਾਂ ਵਾਲਾ ਆਹ ਫਰੂਟ ਆ, ਇਹ ਫਿਰ ਕਦੋਂ ਨੂੰ ਕਦੋਂ ਤੱਕ ਪੱਕਦਾ?
ਹਾਂਜੀ ਹਾਂਜੀ, ਇਹ ਮਾਰਚ ਤੱਕ ਹਾਂਜੀ ਹੁੰਦੀ ਹੈ, ਥੋੜ੍ਹਾ ਛੋਟਾ ਹੋ ਜਾਂਦਾ ਹੁੰਦਾ ਹੈ ਠੰਡ ਕਰਕੇ।
ਅੱਛਾ, ਤੇ ਉਹਦੀ ਕੁਆਲਿਟੀ ਹੁੰਦੀ? ਨਹੀਂ, ਉਹਦਾ ਮਿੱਠਾ ਹੁੰਦਾ?
ਹਾਂ, ਮਿੱਠਾ ਹੁੰਦਾ।
ਇਹ ਕਿਹੜੀ ਕਿਸਮ?
ਇਹ ਅਮਰਪਾਲੀ ਆ ਜੀ।
ਓਏ ਹੋਏ।
ਹਾਂ, ਉਹ ਉੱਪਰ ਤੱਕ ਭਰਿਆ ਆ ਸਾਰਾ।
ਅੱਛਾ, ਹਾਂ ਹਾਂ ਹਾਂ
ਹਾਂਜੀ, ਇਹਨੂੰ ਅਸਲੀ ਜ਼ਿਆਦਾ ਨਾ ਫਾਇਦਾ ਹੋ ਜਾਂਦਾ, ਇੱਕ ਤਾਂ ਲਾਗੇ ਬੋਹੜ ਦਾ ਦਰਖਤ ਆ, ਉਹਦੇ ਕਰਕੇ ਠੰਡ ਤੋਂ ਬਚਣਾ, ਸਿਆਲ ਨੂੰ ਸਿੱਧਾ ਕੋਹਰਾ ਨਹੀਂ ਪੈਂਦਾ ਇਹ 'ਤੇ।
ਹਾਂ। ਹੂੰ।
ਅਤੇ ਇੱਕ ਤੁਸੀਂ ਦੇਖੋ ਵੀ ਧੁੱਪ ਸਿੱਧੀ ਪੈਂਦੀ ਹੈ ਇੱਥੇ।
ਹਾਂ, ਬਈ ਆਹ ਦੇਖੋ ਕਿੰਨਾ ਜ਼ਿਆਦਾ ਆਇਆ ਹੋਇਆ ਇਹਦੇ ਤੇ ਬੂਰ ਆ। ਤੁਸੀਂ ਬੂਰ ਦੇਖ ਲਓ, ਮੈਨੂੰ ਨਹੀਂ ਲੱਗਦਾ ਕਿਸੇ ਅੰਬ ਦੇ ਉੱਤੇ ਤੁਸੀਂ ਬੂਰ ਦੇਖਿਆ ਹੋਇਆ ਇਸ ਰੁੱਤੇ।
ਬੂਰ ਤੋਂ ਅਗਲੀ ਸਟੇਜ ਆ ਗਿਆ ਜੀ ਹੁਣ ਇਹ।
ਗਿਆਨੀ ਜੀ ਤੁਸੀਂ ਦੇਖਿਆ ਕਦੇ?
ਹਾਂਜੀ ਹਾਂਜੀ।
ਆਹ ਦੇਖੋ ਜੀ ਅੰਬ ਕਿੰਨਾ ਲੱਗਾ ਭਰਿਆ ਪਿਆ।
ਹੈ ਗਿਆਨੀ ਜੀ, ਤੁਸੀਂ ਕਦੇ ਦੇਖਿਆ ਇਸ ਰੁੱਤੇ
ਹਾਂ
ਹਾਂਜੀ ਹਾਂਜੀ, ਨਹੀਂ ਨਹੀਂ ਜੀ, ਨਹੀਂ ਦੇਖਿਆ ਜੀ।
ਬੂਰ? ਬਈ ਜੇ ਦੇਖਿਆ ਤਾਂ ਦੱਸ ਦਿਓ ਬਈ।
ਆ
ਬਈ ਦਰਸ਼ਕ ਵੀਰ ਜਰੂਰ ਕਮੈਂਟ ਕਰਕੇ ਦੱਸਣ ਵੀ ਜੇ ਕਿਸੇ ਦੇ ਘਰੇ ਅੰਬ ਦਾ ਬੂਟਾ ਜਾਂ ਫਾਰਮ ਤੇ ਲੱਗਾ ਆ ਤੇ ਉਹਨੂੰ ਐਸ ਰੁੱਤੇ ਬੂਰ ਪਿਆ ਹੋਵੇ, ਐਸ ਰੁੱਤੇ, ਯਾਨੀ ਦਸੰਬਰ ਮਹੀਨਾ, ਅੱਜ ਤਿੰਨ ਤਰੀਕ ਹੈ, ਹੈ ਤਿੰਨ ਤਿੰਨ ਨੂੰ ਅਸੀਂ ਰਿਕਾਰਡਿੰਗ ਕਰ ਰਹੇ।
ਤਿੰਨ ਤਰੀਕ ਹੋ ਗਈ, ਦਸੰਬਰ ਤਿੰਨ। ਹਾਂਜੀ ਹਾਂਜੀ।
ਤੇ ਮੈਂ ਇੱਕ ਹੋਰ ਵੀ ਆ, ਇਹ ਬਾਰਾਂ ਮਾਸਾ ਨਿਗਾ, ਇਹ ਵੀ ਗੱਲ ਨਾਲ ਆ, ਇਹਨੂੰ ਬਾਰਾਂ ਮਾਸੀ ਅੰਬ ਨਾ ਜਾਣ ਲਿਓ।
ਹਾਂ
ਇਹ ਅੰਬ ਦਾ ਬੂਟਾ ਅਮਰਪਾਲੀ ਆ ਤੇ ਇਹਦਾ ਸਾਈਜ਼ ਵੀ ਅਮਰਪਾਲੀ ਵਾਲਾ ਆ। ਤੇ ਭਾਜੀ ਦਵਿੰਦਰ ਸਿੰਘ ਕਹਿ ਰਿਹਾ ਕਿ ਇਹ ਮਤਲਬ ਇਹਦੀ ਜਿਹੜੀ ਟੇਸਟ ਆ ਉਹ ਵੀ ਸੇਮ ਆ, ਹਨਾ।
ਹਾਂਜੀ, ਉਹ ਵੀ ਸਹੀ, ਬਹੁਤ ਵਧੀਆ ਟੇਸਟ।
ਸੋ ਇਹ ਅਮਰਪਾਲੀ ਅੰਬ ਆ, ਜਾਣੀ ਇਹਦੇ ਮੇਨ ਕਾਰਨ ਆ ਕਿ ਇਹਦੇ ਉੱਪਰ ਜਿਹੜਾ ਪਿੱਪਲ ਲੱਗਾ।
ਹਾਂਜੀ, ਠੀਕ।
ਅੱਛਾ, ਇਹ ਆਪਣੇ ਆਪ ਹਲਵਾ ਜੰਮ ਗਿਆ ਸੀ।
ਆਪਣੇ ਕਿਉਂਕਿ ਇਦੋਂ ਪਹਿਲਾਂ ਵੀ ਸਾਡੇ ਕੋਲ ਸੀਗੇ ਸੀ ਹਲਵੇ ਦੇ ਖੇਤ, ਤੇ ਇੱਕ ਇਹ ਬੇਲਾਪੀ ਜੰਮੀ ਤਾਂ ਅਸੀਂ ਰੱਖ ਲਈ ਫਿਰ।
ਹੂੰ ਹੂੰ ਅੱਛਾ, ਇੱਕ ਆ ਹਲਵਾ ਲੱਗਾ ਹੋਇਆ ਆ ਤੇ ਇੱਕ
ਹਾਂ ਹਾਂ, ਇੱਕ ਆਹ ਲੱਗਾ ਹੋਇਆ ਤੇ ਇੱਕ ਇਦਾਂ ਦਾ ਤੋੜ ਲਿਆ ਸੀ, ਇਦਾਂ ਤੋੜ ਲਿਆ।
ਅੱਛਾ, ਇਦਾਂ ਦਾ ਤੋੜ ਵੀ ਚੁੱਕੇ ਆ ਹੈਂ।
ਹਾਂ, ਇਹ ਬਿਲਕੁਲ ਦੇਸੀ ਆ।
ਅੱਛਾ ਜੀ।
ਅੱਛਾ, ਇਹ ਬਿਨਾਂ ਪਾਣੀ ਤੋਂ ਆ। ਇੱਕ ਵਾਰੀ ਮੈਂ ਇਹਨੂੰ ਵੀਹ ਲੀਟਰ ਪਾਣੀ ਪਾਇਆ ਟੂਟੀ ਲਾ ਕੇ, ਤੇ ਦੁਬਾਰਾ ਨਹੀਂ ਪਾਣੀ ਦੀ ਲੋੜ ਰਹੀ।
ਹੂੰ
ਪੂਲਾ ਥਾਂ ਸੀ, ਢੇਰ ਵਾਲਾ ਥਾਂ ਸੀ, ਆਪੇ ਹੋ ਗਈ, ਆਪਣੇ ਆਪ ਜੰਮੀ।
ਤੇ ਇਹ ਜਾਣੀ ਕਿ ਆਪਣੇ ਆਪ ਜੰਮੀ, ਆਪਾਂ ਇਹਨੂੰ ਲਾਇਆ ਵੀ ਨਹੀਂਗਾ ਹੈ।
ਅਸੀਂ ਨਹੀਂ ਲਾਇਆ ਨਹੀਂ, ਆਪਣੇ ਆਪ ਜੰਮੀ, ਆਪਣੇ ਆਪ ਹੋ ਗਈ, ਰੱਖ ਲਈ।
ਅੱਛਾ, ਇਹ ਸਾਰਾ ਖੀਰੇ ਦੇ ਤੁਹਾਡੇ ਕੋਲ ਖੇਤ ਨੇ?
ਹਾਂਜੀ
ਅੱਛਾ, ਤੁਸੀਂ ਸਬਜ਼ੀ ਦੇ ਵਿੱਚ ਖੀਰਾ ਜਿਹੜਾ ਆ ਉਹਦਾ ਹੁਣ ਕਰ ਕੀਤਾ ਹੋਇਆ ਸੀਗਾ, ਇਹਦੇ ਤੇ ਥੋੜਾ ਡਿਟੇਲ ਚ ਕਰਿਓ ਗੱਲ।
ਹਾਂ, ਖੀਰਾ ਅਸੀਂ ਹਰ ਸਾਲ ਹੀ। ਹੁਣ ਤਾਂ ਇਹ ਆਖਰੀ ਆ ਜੀ, ਅੱਜ ਸ਼ਾਇਦ ਆਖਰੀ ਤੜਾਈ ਆ ਇਹਦੀ, ਕਿਉਂਕਿ ਇੱਕ ਮਹੀਨਾ ਹੋ ਗਿਆ ਇਹਨੂੰ, ਅਠਾਈ ਤਰੀਕ ਦਾ, ਪਿਛਲੇ ਅਠਾਈ ਨਵੰਬਰ ਦਾ ਹੀ ਤੋੜਦੇ ਆ, ਤੇ ਹੁਣ ਤਾਂ ਬਹੁਤ, ਸੌਰੀ, ਅਠਾਈ ਨਵੰਬਰ ਤੱਕ ਇਹਨੂੰ ਮਹੀਨਾ ਹੋ ਗਿਆ, ਤੇ ਹੁਣ ਲਾਸਟ ਹੋ ਗਿਆ ਇਹਦਾ, ਬਹੁਤ ਝਾੜ ਉਤਰਿਆ ਜੀ।
ਅੱਛਾ ਜੀ। ਹੂੰ ਆ ਭਾਜੀ ਆ ਬੂਟੇ ਦਿਖਾ ਲਈਏ ਥੋੜੇ ਜਿਹਾ।
ਹਾਂਜੀ,
ਅੱਛਾ ਜੀ, ਇਹ ਤੁਸੀਂ ਬਾਉਂਡਰੀ ਦੇ ਉੱਤੇ ਜਿਹੜੇ ਬੂਟੇ ਲਾਏ ਇਹਨਾਂ ਦੇ ਬਾਰੇ ਦੱਸੋ।
ਦੇਖੋ ਬਾਉਂਡਰੀ ਤਾਂ ਕਈ ਵਾਰੀ ਉੱਦਾਂ ਵੀ ਥੋੜ੍ਹੀ ਬਹੁਤੀ ਖਾਲੀ ਰਹਿ ਜਾਂਦੀ ਕਈ ਵਾਰੀ।
ਹੂੰ
ਇਹ ਆਪਾਂ ਬਹੁਤ ਥੋੜ੍ਹੀ ਜਗ੍ਹਾ ਵਰਤੀ ਆ, ਖੇਤ ਦੀ ਸਾਈਡ ਤੋਂ ਛੇ ਫੁੱਟ ਜਗ੍ਹਾ ਵਰਤੀ ਆ।
ਹੂੰ ਹੂੰ
ਇਹਦੇ ਵਿੱਚ ਆਪਾਂ ਅਨਾਰ, ਚੰਦਨ, ਮਹਾਗਣੀ ਬੂਟੇ ਔਰ ਆਵਾਕਾਡੂ ਦੇ ਪਲਾਂਟ ਲਾਏ ਹੋਏ ਆ।
ਹੂੰ ਅੱਛਾ ਜੀ, ਯਾਨੀ ਖੇਤ ਦੇ ਵਿੱਚੋਂ ਇੱਧਰ ਸਿਰੇ ਤੋਂ ਲੈ ਕੇ ਇੱਧਰਲੇ ਸਿਰੇ ਤੱਕ ਸਿਰਫ ਛੇ ਫੁੱਟ ਤੋਂ ਹੀ ਥਾਂ।
ਹਾਂ ਹਾਂ, ਛੇ ਫੁੱਟ ਜਗ੍ਹਾ ਦੇ ਵਿੱਚ ਆਪਾਂ ਚਾਰ ਪਲਾਂਟ ਦੀਆਂ ਲਾਈਨਾਂ ਚਾਰ ਲਾ ਲਈਆਂ।
ਤੇ ਅੱਛਾ, ਤੇ ਤੁਸੀਂ ਜਿਹੜਾ ਹੈਗਾ ਉਹਦੇ ਵਿੱਚ ਅਨਾਰ ਲਾ ਦਿੱਤੇ ਨੇ, ਚੰਦਨ ਵੀ ਲਾਇਆ ਹੋਇਆ ਹੈ।
ਹਾਂ, ਚੰਦਨ ਵੀ ਲਾਇਆ, ਇਹ ਜਿੱਗ ਜਿਹਾ ਲਾਤੇ ਸੀ ਆਪਾਂ ਸਾਰਾ ਕੁਛ ਹੀ।
ਠੀਕ ਆ, ਠੀਕ ਆ, ਮਹਾਗੁਣੀ ਵੀ ਆ
ਹਾਂ, ਕਿਉਂਕਿ ਚੰਦਨ ਨੂੰ ਫੂਡਿੰਗ ਜਿਹੜੀ ਹੋਸਟ ਪਲਾਂਟ ਪਹਿਲਾਂ ਉਹਦੀ ਆਹ ਲਾਲ ਮਹਿੰਦੀ ਕਰੂਗੀ, ਫਿਰ ਅਨਾਰ ਵੀ ਕਰੂਗਾ, ਮਹਾਗਣੀ ਵੀ ਕਰੂਗੀ, ਔਰ ਜਿਹੜਾ ਆਵਾਕਾਡੂ ਇਹ ਵੀ ਕਰੂਗਾ।
ਜੀ। ਜੀ। ਹੂੰ ਅੱਛਾ ਜੀ।
ਚੰਦਨ ਹੋਸਟ ਪਲਾਂਟ ਤੋਂ ਬਿਨਾਂ ਨਹੀਂ ਹੁੰਦਾ।
ਹੂੰ
ਇਹਦੇ ਇਹਦੇ ਤਿੰਨਾਂ ਪਾਸਿਆਂ ਤੇ ਆਪਾਂ ਹੋਸਟ ਪਲਾਂਟ ਦੇ ਦਿੱਤੇ ਨੇ, ਇਸ ਲਈ ਬਹੁਤ ਵਧੀਆ ਗਰੋਥ ਤੇ ਆ।
ਹੂੰ ਅੱਛਾ ਜੀ।
ਹਾਂ, ਅੱਗੇ ਜਿਹੜੇ ਬੂਟੇ ਆ ਉਹਨਾਂ ਨੂੰ ਤਾਂ ਫੁੱਲ ਵੀ ਆਇਆ ਪਿਛਲੇ ਸਾਲ।
ਅੱਛਾ ਜੀ।
ਹਾਂ,
ਠੀਕ ਆ। ਆ ਮਹਾਗੁਣੀ ਆ?
ਇਹ ਮਹਾਗੁਣੀ, ਮਹਾਗੁਣੀ ਕਹਿ ਲਓ ਜਾਂ ਮਹਾਗੁਣੀ ਕਹਿ ਲਓ।
ਜੀ ਜੀ।
ਹਾਂ, ਇਹ ਵੀ ਬੂਟਾ ਜਿਹੜਾ ਨਾ ਇਹ ਕਾਫੀ ਕੀਮਤ ਰੱਖਦੇ ਆ। ਜਿੰਨਾ ਇਹ ਪੰਜ ਏਕੜ ਦਾ ਪਲਾਟ ਹੈਗਾ ਆਪਣਾ ਖੇਤ, ਇਹ ਉਹ ਸਾਰੇ ਚਾਰ ਚੁਫੇਰੇ ਆਪਣੇ ਫਲਦਾਰ ਬੂਟੇ ਲੱਗੇ ਆ।
ਅੱਛਾ ਜੀ।
ਅਸੀਂ ਜਿਹੜਾ ਵੀ ਕੰਮ ਕੀਤਾ ਨਾ ਉਹਨੂੰ ਪੂਰੀ ਖੋਜ ਦੇ ਨਾਲ ਹੀ ਕੀਤਾ ਆ।
ਜੀ।
ਮੈਂ ਸੰਨ ਪਚਾਨਵੇਂ ਦੇ ਵਿੱਚ ਯੂਨੀਵਰਸਿਟੀ ਤੋਂ ਕੀਟ ਵਿਗਿਆਨ ਦਾ ਕੋਰਸ ਕੀਤਾ ਸੀ। ਉਹਦੇ ਵਿੱਚ ਉਸ ਕੋਰਸ ਦੇ ਵਿੱਚ ਤਕਰੀਬਨ ਬਹੁਤ ਸਾਰੇ ਕੋਰਸ ਸੀਗੇ ਸੀ।
ਹੂੰ।
ਉਦੋਂ ਕੋਈ ਯਾਨੀ ਕਿ ਨਾ ਸ਼ੁਰੂਆਤੀ ਦੇ ਵਿੱਚ ਦਿਮਾਗ ਖੁੱਲ੍ਹ ਗਿਆ ਬਈ ਕੀੜਾ ਕਿਵੇਂ ਬਣਦਾ ਆ, ਕਿਵੇਂ। ਮੈਨੂੰ ਕੀੜਿਆਂ ਬਾਰੇ ਬਹੁਤ ਜ਼ਿਆਦਾ ਗਿਆਨ ਹੈਗਾ ਆ। ਉਵੇਂ ਉਸ ਤਰ੍ਹਾਂ ਕਰਦਿਆਂ ਕਰਦਿਆਂ ਬਿਮਾਰੀਆਂ ਬਾਰੇ ਹੋ ਗਿਆ, ਫਿਰ ਫਸਲ ਦੇ ਨੇਚਰ ਬਾਰੇ ਹੋ ਗਿਆ।
ਹੂੰ ਹੂੰ
ਜਿਵੇਂ ਹੁਣ ਆਪਾਂ ਜਿਹੜੀਆਂ ਵੀ ਕੁੱਕਰਬਿਟ ਫਸਲਾਂ ਹੁੰਦੀਆਂ, ਜਿਵੇਂ ਘੀਆ ਕੱਦੂ ਹੋ ਗਿਆ ਜਾਂ ਰਾਮਤੋਰੀ ਹੋ ਗਈ ਜਾਂ ਕਰੇਲਾ ਹੋ ਗਿਆ, ਇਹਨਾਂ ਦੀ ਜਿਹੜੀ ਥ੍ਰੀ ਜੀ ਕਟਿੰਗ ਆ, ਇਹਦੇ ਬਾਰੇ ਮੈਂ ਇੱਕ ਦੋ ਵਾਰੀ ਦੇਖਿਆ ਸੁਣਿਆ, ਮੈਨੂੰ ਉਹਦੇ ਬਾਰੇ ਪੂਰਾ ਗਿਆਨ ਹੋ ਗਿਆ ਔਰ ਮੈਂ ਉਹਨੂੰ ਫਿਰ ਪ੍ਰੈਕਟੀਕਲ ਕੀਤਾ ਔਰ ਇੰਨਾ ਉਹ ਕਾਮਯਾਬ ਹੋਇਆ ਨਾ ਬਈ ਆਪਾਂ ਸੋਚ ਨਹੀਂ ਸਕਦੇ ਵੀ ਇੰਨਾ ਵੀ ਬੇਲਾਂ ਨੂੰ ਫਰੂਟ ਲੱਗ ਸਕਦਾ।
ਹੂੰ।
ਅਤੇ ਉਹ ਫਸਲ ਦੇ ਨੇਚਰ ਨੂੰ ਸਮਝ ਗਏ ਵੀ ਹਰ ਫਸਲ ਦਾ ਆਪਣਾ ਨੇਚਰ ਕੀ ਆ। ਜਿਵੇਂ ਕੁਛ ਕਿਸਾਨ ਵੀਰ ਕਹਿੰਦੇ ਆ ਹਲਦੀ ਨੂੰ ਪਾਣੀ ਘੱਟ ਲਾਓ, ਉਹ ਜਿਹੜੀ ਫਸਲ ਦਾ ਆਪਾਂ ਝਾੜ ਸੌ ਕੁਇੰਟਲ ਮੰਨਦੇ ਹਾਂ ਅਤੇ ਕਣਕ ਦਾ ਵੀਹ ਕੁਇੰਟਲ ਮੰਨਦੇ ਹਾਂ, ਕਣਕ ਦੀ ਇੰਨੀ ਸੇਵਾ ਕਰਦੇ ਹਾਂ, ਸੌ ਕੁਇੰਟਲ ਕੁਇੰਟਲ ਵਾਲੀ ਫਸਲ ਦੀ ਤੁਹਾਨੂੰ ਉਦੋਂ ਪੰਜ ਗੁਣੀ ਸੇਵਾ ਜ਼ਿਆਦਾ ਕਰਨੀ ਪਊਗੀ, ਹੈ ਨਾ, ਫੇਰ ਹੀ ਉਹ ਹੋਊਗੀ।
ਹੂੰ ਹੂੰ
ਜਿਵੇਂ ਗੰਨਾ ਆ, ਉਹ ਚਾਰ ਸੌ ਕੁਇੰਟਲ ਜੇ ਕੱਢਣਾ ਤੁਸੀਂ, ਤੁਹਾਨੂੰ ਕਣਕ ਨਾਲੋਂ ਵੀਹ ਗੁਣਾ ਜ਼ਿਆਦਾ ਸੇਵਾ ਕਰਨੀ ਪਊਗੀ ਉਹਦੀ।
ਹੂੰ ਹੂੰ
ਇਸੇ ਤਰ੍ਹਾਂ ਤੁਹਾਨੂੰ ਆਪਣੀ ਹਲਦੀ ਦਿਖਾਉਣਾ, ਇਹਦੀ ਕੋਈ ਮਲਚਿੰਗ ਨਹੀਂ ਕੀਤੀ, ਕੋਈ ਇਹਨੂੰ ਮਿੱਟੀ ਨਹੀਂ ਚੜਾਈ, ਬਸ ਇੱਕ ਵਾਰੀ ਹਲਕੀ ਹਲਕੀ ਗੋਡੀ ਕੀਤੀ ਆ ਔਰ ਇਹਨੂੰ ਪਾਣੀ 'ਤੇ ਜ਼ੋਰ ਰੱਖਿਆ।
ਹੂੰ ਹੂੰ ਹੂੰ
ਔਰ ਤੁਸੀਂ ਦੇਖੋ ਵੀ ਹਲਦੀ ਉੱਪਰ ਨੂੰ ਵੀ ਪੂਰੀ ਅਤੇ ਥੱਲੇ ਵੀ ਪੂਰੀ।
ਹੂੰ ਹੂੰ
ਹੁਣ ਦਸੰਬਰ ਮਹੀਨਾ ਆ ਗਿਆ, ਇੱਕ ਪਾਣੀ ਹਾਲੇ ਹੋਰ ਲਾਉਣਾ, ਕਿਉਂਕਿ ਯੂਨੀਵਰਸਿਟੀ ਵੀ ਕਹਿੰਦੀ ਆ, ਯੂਨੀਵਰਸਿਟੀ ਦੀ ਵੀ ਅਸੀਂ ਕਾਫੀ ਗੱਲਾਂ ਜਿਹੜੀਆਂ ਉਹਨੂੰ ਫਾਲੋ ਕਰਦੇ ਹਾਂ।
ਹੂੰ
ਯੂਨੀਵਰਸਿਟੀ ਇਹ ਕਹਿੰਦੀ ਆ ਵੀ ਹਲਦੀ ਪੰਦਰਾਂ ਦਸੰਬਰ ਤੱਕ ਵੱਧਦੀ ਰਹਿੰਦੀ ਆ, ਫਿਰ ਕੋਰਾ ਪੈਂਦਾ ਆ, ਫਿਰ ਇਹ ਘੱਟ ਘਟਣੀ ਸ਼ੁਰੂ ਹੁੰਦੀ ਆ।
ਹੂੰ ਹੂੰ।
ਅਤੇ ਹੁਣ ਇਹਨੂੰ ਇੱਕ ਪਾਣੀ ਹੋਰ ਲਾਉਣਾ ਹਾਲੇ ਅਸੀਂ।
ਅੱਛਾ ਜੀ।
ਹਾਂਜੀ, ਅਤੇ ਜਿਹੜੇ ਇੰਨੀ ਜ਼ਿਆਦਾ ਬਰਸਾਤ ਪਈ ਆ, ਉਦੋਂ ਵੀ ਇਹਦੇ ਵਿੱਚ ਇੱਕ ਇੱਕ ਫੁੱਟ ਪਾਣੀ ਜਿਹੜਾ ਉਹ ਚੱਲਦਾ ਰਿਹਾ, ਇੰਨਾ ਇਹਦੇ ਵਿੱਚ ਮੀਂਹ ਦਾ ਪਾਣੀ ਇਕੱਠਾ ਹੋ ਕੇ ਪਿੱਛੋਂ ਆਇਆ, ਪਰ ਇਹਨੂੰ ਨੁਕਸਾਨ ਕੋਈ ਨਹੀਂ ਹੋਇਆ।
ਹੂੰ ਹੂੰ
ਪੂਰਾ ਇੱਕ ਏਕੜ ਆ, ਉਹ ਰਾਜਾਪੁਰੀ ਵੈਰਾਈਟੀ ਆ ਇਹ।
ਅੱਛਾ ਜੀ।
ਹਾਂ, ਅਤੇ ਬਹੁਤ ਵਧੀਆ ਯੀਲਡ ਆ ਇਹਦੀ।
ਠੀਕ ਹੈ ਜੀ। ਠੀਕ ਹੈ।
ਹਾਂਜੀ
ਤੇ ਤੁਸੀਂ ਇਹਦਾ ਪਾਊਡਰ ਵਗੈਰਾ ਤਿਆਰ ਕਰਕੇ ਵੇਚਦੇ ਜਾਂ?
ਹਾਂਜੀ, ਅਸੀਂ ਆਪ ਇਹਦਾ ਪਾਊਡਰ ਹੀ ਤਿਆਰ ਕਰਕੇ ਵੇਚਦੇ ਹਾਂ, ਆਪ ਵੇਚਦੇ ਹਾਂ।
ਅੱਛਾ, ਤੁਸੀਂ ਆਪ ਵੇਚਦੇ ਹੋ ਹਨਾ? ਬੀਜ ਵਗੈਰਾ ਵੀ ਦੇ ਦਿੰਦੇ ਹੁੰਦੇ?
ਹਾਂਜੀ ਬਿਲਕੁਲ, ਹਾਂ, ਬੀਜ ਕਿਉਂ ਨਹੀਂ ਦੇਣਾ ਆਪਾਂ, ਜਿਹੜਾ ਇੰਨਾ ਵਧੀਆ ਬੀਜ ਆ ਕਿਸਾਨਾਂ ਨੂੰ ਦੇਈਦਾ ਆ।
ਅੱਛਾ, ਬੀਜ ਵੀ ਦੇ ਦਿੰਦੇ। ਅੱਛਾ, ਆਹ ਰਾਹ ਦੇ ਉੱਤੇ ਜਿਹੜੇ ਤੁਸੀਂ ਬੂਟੇ ਲਾਏ ਆ, ਇਧਰਲੇ ਪਾਸੇ ਆਂਵਲਾ ਆ?
ਹਾਂ ਹਾਂਜੀ, ਇੱਧਰ ਆਂਵਲਾ ਆ ਜੀ, ਲੈਫਟ 'ਤੇ ਆਂਵਲਾ ਹੋ ਗਿਆ, ਰਾਈਟ 'ਤੇ ਅੰਬਾਂ ਦੇ ਬੂਟੇ ਲਾਤੇ ਜੀ।
ਹਾਂ।
ਇਹ ਪਿਛਲੇ ਸਾਲ ਹੀ ਲਾਏ ਆ ਹਾਲੇ।
ਅੱਛਾ। ਹਾਂ, ਠੀਕ ਆ।
ਹਾਂ, ਕਿਉਂਕਿ ਰਸਤੇ 'ਚ ਵੀ ਛਾਂ ਰਹੂਗੀ ਅਤੇ ਨਾਲੇ ਆਪਣੇ ਬੂਟੇ ਫਲਦਾਰ ਬੂਟੇ ਹੋ ਜਾਣਗੇ।
ਹੂੰ।
ਹਾਂ, ਇਹ ਧੁਰ ਤੱਕ ਲਾਤੇ ਸਾਰੇ ਪਾਸੇ।
ਅੱਛਾ, ਇਹ ਧੁਰ ਤੱਕ ਲਾਤੇ ਨੇ ਅੱਗੇ ਤਾਂ। ਦੇਖੋ, ਆਈਡੀਏ ਦੀ ਗੱਲ ਆ ਤੇ ਫਸਲਾਂ ਤਾਂ ਤੁਸੀਂ ਪੂਰੀਆਂ ਲੈ ਰਹੇ?
ਫਸਲਾਂ ਪੂਰੀਆਂ ਲੈ, ਫਸਲਾਂ ਦਾ ਕੋਈ ਨੁਕਸਾਨ ਨਹੀਂ ਜੀ, ਸਗੋਂ ਇਹਦਾ ਫਾਇਦਾ ਹੀ ਹੁੰਦਾ ਹੈ, ਕੋਈ ਛਾਵੇਂ ਬਹਿ ਹੀ ਜਾਂਦਾ ਬੰਦਾ। ਸਾਨੂੰ ਤਾਂ ਵੱਡਾ ਫਾਇਦਾ ਇਹ ਹੁੰਦਾ ਵੀ ਅਸੀਂ ਆਪਣੀ ਫਸਲ ਤੋੜ ਕੇ ਛਾਵੇਂ ਰੱਖਦੇ ਹਾਂ।
ਹਾਂ,
ਹਾਂਜੀ,
ਨਾਲ ਇੱਕ ਸਾਡੇ ਲਈ ਹਵਾ ਵੀ ਜ਼ਰੂਰੀ ਆ ਜੀ।
ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਸਾਰੇ ਲੋਕ ਤਾਂ ਇਦਾਂ ਦੇ ਵੀ ਆ ਜਿਨ੍ਹਾਂ ਨੇ ਰੜੇ ਮੈਦਾਨ ਖੇਤ ਬਣਾ ਤੇ ਵੀ ਦਰਖਤ ਤਾਂ ਕੋਈ ਦਿਸਣਾ ਆਲੇ ਦੁਆਲੇ ਚਾਹੀਦਾ ਨਹੀਂ, ਬਸ ਫਸਲ ਹੀ ਦਿਖਣੀ ਚਾਹੀਦੀ।
ਮੈਂ ਕਿਹਾ ਜਿਹੜੀ ਜ਼ਮੀਨ ਮੈਂ ਠੇਕੇ ਤੋਂ ਛੱਡ ਕੇ ਆਇਆ ਨਾ, ਜਿੰਨੇ ਮੇਰੇ ਉੱਥੇ ਡੇਕਾਂ ਲਾਈਆਂ ਸੀ, ਪਹਿਲਾਂ ਤਾਂ ਮੈਨੂੰ ਕਹਿੰਦੇ ਤੂੰ ਪੱਟ ਕੇ ਲੈ ਜਾ ਵੀ ਤੂੰ ਲਾਈਆਂ।
ਹੂੰ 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 ਹੂੰ
ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਦਰਖਤ ਲਾਉਣੇ ਜਾਣਦਾ, ਮੈਂ ਪੱਟਣੇ ਨਹੀਂ ਜਾਣਦਾ। ਫਿਰ ਉਹਨਾਂ ਨੇ ਪੱਟ ਛੱਡੇ ਸਾਰੇ ਜੀ, ਉਹਨਾਂ ਨੇ ਪੱਟ ਦਿੱਤੇ ਸਾਰੇ।
ਹੂੰ ਉਹਨਾਂ ਨੇ ਪੱਟ ਦਿੱਤੇ। ਸੋ ਆ ਭਾਜੀ ਤੁਹਾਡਾ ਡਰੈਗਨ ਫਰੂਟ ਫਾਰਮ ਹੈ, ਤੇ ਡਰੈਗਨ ਫਰੂਟ ਫਾਰਮ ਦਾ ਆ ਯਾਰ ਕੀ ਸਿਲਸਿਲਾ ਹੈ, ਸਮਝਾਓ ਪਹਿਲਾਂ ਤਾਂ ਤੁਸੀਂ ਜਿਹੜੇ ਵਿੱਚ ਆਹ ਵੇਲਾਂ ਬੂਟੇ ਲਾਏ ਆ ਇਹਦੇ ਨਾਲ। ਪਹਿਲਾਂ ਡਰੈਗਨ ਦੱਸੋ ਕਿੱਦਾਂ ਲਾਇਆ?
ਡਰੈਗਨ ਅਸੀਂ ਜੀ ਲਾਇਆ ਆ ਟ੍ਰੇਲਿੰਗ ਸਿਸਟਮ ਦੇ ਨਾਲ ਤਾਰਾਂ ਪਾ ਕੇ, ਇਹਦੇ ਨਾਲ ਨੰਬਰ ਆਫ ਪਲਾਂਟ ਵੱਧ ਜਾਂਦੇ ਆ।
ਹੂੰ ਹੂੰ ਹੂੰ
ਜਿੰਨੇ ਤੁਹਾਡੇ ਖੇਤ 'ਚ ਨੰਬਰ ਆਫ ਪਲਾਂਟ ਹੋਣਗੇ ਕਿਸੇ ਵੀ ਫਸਲ ਦੇ, ਉਨਾ ਹੀ ਝਾੜ ਵਧੂਗਾ।
ਹੂੰ
ਤੇ ਜਿਹੜੀ ਆਪਣੀਆਂ ਉੱਪਰ ਵੇਲਾਂ ਆ, ਇਹਦਾ ਲਾਉਣ ਦਾ ਕਾਰਨ ਇਹੀ ਆ ਵੀ ਡਰੈਗਨ ਫਰੂਟ ਗਰਮੀ ਵੀ ਮੰਨਦਾ, ਠੰਡ ਵੀ ਮੰਨਦਾ, ਕਿਉਂਕਿ ਬਹੁਤ ਸਾਰੇ ਲੋਕ ਨਾ ਇਹਦੇ ਉੱਪਰ ਗ੍ਰੀਨ ਨੈਟ, ਸ਼ੇਡ ਨੈਟ ਦੇ ਨਾਲ ਛਾਂ ਕਰਦੇ ਆ, ਤੇ ਆਪਾਂ ਜਿਹੜਾ ਉਹ ਜਾਲ ਦੀ ਛਾਂ ਕਰ ਦਿੰਦੇ ਆ, ਕਿਉਂਕਿ ਇਹ 'ਚ ਮਈ ਵਿੱਚ ਆਪਾਂ ਘੀਆ ਕੱਦੂ ਲਾ ਦਿੰਦੇ ਆ, ਤੇ ਜਦੋਂ ਜੂਨ 'ਚ ਗਰਮੀ ਜ਼ਿਆਦਾ ਹੁੰਦੀ ਆ ਉਦੋਂ ਇਹਨੂੰ ਪੂਰੀ ਛਾਂ ਕਰ ਦਿੰਦਾ।
ਹੂੰ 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 ਹੂੰ
ਤੇ ਹੁਣ ਤਾਂ ਚਲੋ ਠੰਡ ਆ ਗਈ ਨਾ, ਦਸੰਬਰ ਆ ਗਿਆ ਮਹੀਨਾ, ਤੇ ਹੁਣ ਬੇਲਾਂ ਸੁੱਕ ਗਈਆਂ।
ਹੂੰ
ਹਾਲੇ ਵੀ ਘੀਆ ਜਿਹੜਾ ਹੈ ਨਾ, ਉਹ ਅਸੀਂ ਕਾਫੀ ਤੋੜ ਲੈਂਦੇ ਇਹਦੇ ਵਿੱਚੋਂ।
ਹਾਂ, ਟੁੱਟ ਰਿਹਾ, ਆਪਾਂ ਦਿਖਾ ਦਿੰਦੇ ਇੱਥੇ ਲੱਗਾ।
ਹਾਂ, ਇੱਕ ਦੋ ਦਿਨ ਛੱਡ ਕੇ ਘੀਆ ਹਾਲੇ ਵੀ ਤੋੜਦੇ ਆ, ਆਫ ਸੀਜ਼ਨ ਹੋ ਗਿਆ, ਪਰ ਅਸੀਂ ਇਹਨੂੰ ਪੱਟਣਾ ਨਹੀਂ, ਕਿਉਂਕਿ ਬੇਲਾਂ ਜਿਹੜੀਆਂ ਇਹਨੂੰ ਹੁਣ ਠੰਡ ਤੋਂ ਬਚਾਉਣਗੀਆਂ।
ਹੂੰ ਹੂੰ ਅੱਛਾ ਜੀ, ਇਹ ਸਾਰੀਆਂ ਬੇਲਾਂ।
ਹਾਂਜੀ, ਸਾਰੀਆਂ ਬੇਲਾਂ। ਹਾਂਜੀ,
ਠੀਕ ਹੈ। ਤੇ ਪਲਾਂਟ ਜਿਹੜਾ ਫਿਰ ਉਹ ਠੰਡ ਦੇ ਮਾਰਚ ਨਹੀਂ ਆਉਂਦਾ?
ਹਾਂ, ਡਰੈਗਨ ਫਰੂਟ ਦਾ ਪਲਾਂਟ ਜਿਹੜਾ ਠੰਡ ਦੀ ਮਾਰਚ ਨਹੀਂ ਆਊਗਾ।
ਹੂੰ, ਠੀਕ ਹੈ।
ਹਾਂਜੀ, ਬਿਰਲਾ ਬਿਰਲਾ ਲੱਗਿਆ ਹੁਣ ਵੀ ਵੈਸੇ ਕੋਈ ਇਹ।
ਅੱਛਾ ਜੀ।
ਹਾਂਜੀ, ਇਹ ਹੁਣ ਜਿਵੇਂ ਲੇਟ ਲੱਗਾ ਫਲ, ਲੇਟ ਹੀ ਪੱਕੂਗਾ ਹੁਣ, ਪਰ ਮਿੱਠਾ ਬਹੁਤ ਹੈ ਇਹ।
ਹੂੰ ਅੱਛਾ ਜੀ।
ਡਾਰਕ ਰੈੱਡ ਹੈ, ਮਿੱਠਾ ਬਹੁਤ ਆ।
ਤੁਸੀਂ ਕੁਛ ਬੂਟੇ ਵੀ ਵਿੱਚ ਲਾਏ ਹੋਏ ਆ ਇਹਦੇ ਹਨਾ, ਜਿੱਦਾਂ ਆਹ ਆਹ ਲੱਗਾ ਆ ਜਾਂ?
ਇਹ ਮਹਾਗਣੀ ਦਾ ਬੂਟਾ ਸਾਰੇ ਖੇਤ 'ਚ ਹੀ ਆ ਜੀ, ਇਹਦੇ ਵਿੱਚ ਵੀ ਲਾਤਾ, ਕੋਈ ਚਾਲੀ ਚਾਲੀ ਫੁੱਟ ਤੇ ਇੱਕ ਇੱਕ ਪਲਾਂਟ ਲਗਾ ਦਿੱਤਾ।
ਅੱਛਾ ਜੀ, ਮਹਾਗਣੀ ਦਾ ਬੂਟਾ ਤੁਸੀਂ ਇੱਦਾਂ ਲਾ ਦਿੱਤੇ ਆ ਸਾਰੇ, ਇਹ ਨੁਕਸਾਨ ਨਹੀਂ ਕਰਨਗੇ ਇਹਦਾ?
ਹਾਂ, ਇਹਦੇ ਵਿੱਚ ਵੀ ਲਾ ਦਿੱਤਾ। ਨਹੀਂ, ਇਹ ਵੀ ਛਾਂ ਕਰੂਗਾ ਜੀ ਕਿਸੇ ਟਾਈਮ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਹਾਂਜੀ। ਹਾਂ।
ਇਹ ਲੱਕੜ ਆ, ਇਹ ਵੀਹਾਂ ਕੁ ਸਾਲਾਂ ਬਾਅਦ ਜਦੋਂ ਤਾਈਂ ਜਿੰਨਾ ਚਿਰ ਡਰੈਗਨ ਫਰੂਟ ਚੱਲੂਗਾ ਉਨਾ ਚਿਰ ਇਹਦੀ ਡਿਮਾ ਇਹਦੀ ਵੀ ਹੈਗੀ ਆ ਉਮਰ, ਇਕੱਠੇ ਹੀ ਖਤਮ ਇਹ ਪੱਟੇ ਜਾਣਗੇ।
ਹੂੰ ਹੂੰ ਠੀਕ ਆ।
ਹਾਂਜੀ,
ਆ ਤੁਸੀਂ ਦੇਖ ਲਓ ਵੀ ਇਹਨਾਂ ਨੇ ਵੇਲਾਂ ਲਾਈਆਂ। ਇਹਨਾਂ ਦਾ ਆਈਡੀਆ ਮਤਲਬ ਇਹ ਹੈ ਕਿ ਅਸੀਂ ਇਸ ਤਰ੍ਹਾਂ ਨਾਲ ਬਚਾ ਲੈਂਦੇ ਆ ਬੂਟੇ ਨੂੰ। ਬਾਕੀ ਕਿਤੇ ਕਿਤੇ ਘੀਆ ਹਜੇ ਵੀ ਲੱਗਾ ਆ, ਇੱਕ ਤਾਂ ਲੱਗਾ ਆ ਵੀ ਮੈਂ ਦਿਖਾ ਦਿੰਦਾ, ਜੇ ਤੁਹਾਡਾ ਘੀਆ ਖਾਣ ਦਾ ਮਨ ਹੋਵੇ ਤਾਂ ਤਾਂ ਵੀ ਆ ਜਾਓ ਤਾਜ਼ਾ ਤਾਜ਼ਾ। ਲਓ ਜੀ।
ਇਹਦੇ ਵਿੱਚ ਜਿਹੜੀ ਘੀਏ ਦੀ ਕੁਆਲਿਟੀ ਬਹੁਤ ਹੀ ਵਧੀਆ ਬਣਦੀ ਹੈ, ਸੁਪਰ ਕੁਆਲਿਟੀ ਆ ਜੀ, ਕਿਉਂਕਿ ਇਹਨੂੰ ਮਿੱਟੀ ਨਾਲ ਟੱਚ ਹੀ ਨਹੀਂ ਹੁੰਦਾ।
ਉਹ ਕਿੱਦਾਂ?
ਅਸੀਂ ਇਦਾਂ ਹੀ ਤੋੜਦੇ ਹਾਂ, ਇਦਾਂ ਹੀ ਅਖਬਾਰ ਲਾ ਕੇ ਇਹਨੂੰ ਮੰਡੀ ਲੈ ਜਾਂਦੇ ਹਾਂ।
ਅੱਛਾ, ਹਾਂ,
ਦੂਜੇ ਘੀਏ ਨਾਲੋਂ ਆਮ ਇਹ ਵੱਧ ਦਸ ਰੁਪਏ ਵੱਧ ਰੇਟ 'ਚ ਵਿਕ ਜਾਂਦਾ।
ਇਹ ਵਾਲਾ,
ਹਾਂਜੀ, ਕਿਉਂਕਿ ਇਹ ਕਾਲਾ ਨਹੀਂ ਹੁੰਦਾ।
ਇਹ ਜਿਹੜਾ ਉੱਪਰ ਇਦਾਂ ਉਗਾਇਆ।
ਹਾਂਜੀ, ਉੱਪਰ ਵਾਲਾ ਕਾਲਾ ਨਹੀਂ ਹੁੰਦਾ ਇਹ ਬਿਲਕੁਲ।
ਹਾਂ, ਲਓ ਜੀ ਸੱਜਣੋ, ਖਾਣ ਦਾ ਕੋਈ ਚਾਹਵਾਨ ਹੈ ਜਿਹਨੂੰ ਘੀਏ ਦਸੰਬਰ ਮਹੀਨੇ ਵੀ ਖਾ ਸਕਦਾ, ਉਹ ਆ ਜਾਵੇ ਭਾਈ, ਫਿਰ ਇਹਨਾਂ ਤੋਂ ਤਾਜ਼ੇ ਤੜਵਾ ਕੇ ਇਦਾਂ ਹੀ ਲੈ ਜਾਓ, ਆਪਣੀ ਮਰਜ਼ੀ ਦਾ ਹੀ ਤੋੜ ਲਿਓ, ਵੀ ਆਹ ਤੋੜ ਦਿਓ ਤੇ ਆਹ ਰਹਿਣ ਦਿਓ, ਹਨਾ।
ਹਾਂ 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 ਬਿਲਕੁਲ, ਉਹ ਰਹਿਣ ਦੇ। ਹਾਂਜੀ,
ਇਹ ਵੀ ਇਹ ਵੀ ਫਾਇਦਾ ਆ, ਇਹ ਵੀ ਫਾਇਦਾ ਆ ਫਾਰਮ ਤੋਂ ਚੀਜ਼ ਖਰੀਦਣ ਦਾ, ਇਹ ਵੀ ਫਾਇਦਾ ਆ। ਇਹ ਹੋਣਾ ਚਾਹੀਦਾ ਆ ਕਿ ਆਪਣੀ ਬਾਸਕਟ ਕਿਸਾਨ ਦਵੇ ਅਗਲੇ ਨੂੰ, ਆ ਜਾਓ ਜੀ ਤੇ ਤੁਸੀਂ ਭਾਈ ਆਪਣੀ ਮਰਜ਼ੀ ਦਾ ਫਰੂਟ ਤੋੜ ਲਓ।
ਇਹਦਾ ਟੇਸਟ ਦੂਜੇ ਨਾਲੋਂ ਵੱਖ ਰਹਿੰਦਾ ਜੀ, ਕਿਉਂਕਿ ਤਾਜ਼ਾ ਜਿਹੜਾ ਹੁੰਦਾ ਨਾ, ਇਹਦਾ ਟੇਸਟ ਵੱਖ ਰਹਿੰਦਾ ਜੀ।
ਕਿਉਂ ਜੀ? ਹਾਂ, ਅੱਛਾ ਜੀ।
ਹਾਂ
ਹਾਂ, ਦੇਖ ਲਓ ਹਜੇ ਵੀ ਬੜੇ ਘੀਏ ਆ ਯਾਰ ਲੱਗੇ ਹੋਏ ਆ ਕਾਫੀ ਸਾਰੇ ਆ, ਹਨਾ।
ਹਾਂਜੀ ਹਾਂਜੀ ਹਾਂ, ਬੇਲਾਂ
ਠੀਕ ਹੈ ਭਾਜੀ, ਆ ਜਾਓ ਜੀ।
ਆਹ ਬੇਲਾਂ ਦੇਖੋ ਜੀ ਕੱਦੂ ਦੇ ਨਾਲ ਹੇਠ ਬੇਲਾਂ ਵੀ ਥੱਲੇ ਦਿਖਾ ਦਿਓ, ਦੇਖੋ ਜੀ।
ਬੇਲਾਂ ਬਹੁਤ ਮੋਟੀਆਂ ਆ ਜੀ।
ਆਹ ਦੇਖੋ ਕਿੰਨੀਆਂ ਮੋਟੀਆਂ ਜੀ।
ਹੂੰ, ਹਾਂ, ਬੇਲਾਂ ਵੀ ਦੇਖਣ ਵਾਲੀਆਂ ਆ,
ਹਾਂ,
ਹਾਂਜੀ, ਦੇਖੋ ਕਿੰਨੀਆਂ ਮੋਟੀਆਂ ਨੇ।
ਬਹੁਤ ਸੋਹਣੀਆਂ ਵੇਲਾਂ ਆ।
ਹਾਂਜੀ,
ਤਾਂ ਇਹ ਤੁਸੀਂ ਉੱਪਰ ਜਾਲ ਜਾਣੀ ਕਿ ਤਾਰਾਂ ਲਾ ਕੇ ਉੱਤੇ ਇਹਨੂੰ ਇੱਕ ਤਰ੍ਹਾਂ ਜਾਲ ਫੈਲਾਤਾ, ਹਨਾ।
ਉੱਪਰ ਹਾਂਜੀ ਤਾਰ ਲਾ ਕੇ ਬਿਲਕੁਲ। ਹਾਂਜੀ ਹਾਂਜੀ, ਵੀਹ ਫੁੱਟ ਤੇ ਅਸੀਂ ਵੀਹ ਫੁੱਟ ਬਾਈ ਦਸ ਫੁੱਟ ਤੇ ਬੇਲ ਦਾ ਬੂਟ ਪਲਾਂਟ ਲਾਉਂਦੇ ਆ, ਪੂਰਾ ਉਹ ਉੱਪਰ ਜਾਲ ਕਰ ਜਾਂਦਾ।
ਹੂੰ,
ਅੱਗੇ ਤੁਹਾਨੂੰ ਇੱਕ ਬੂਟਾ ਦਿਖਾਉਂਦੇ ਜੀ ਘੀਏ ਦੀ ਬੇਲ ਦਾ, ਉਹਦੀ ਅੱਸੀ ਫੁੱਟ ਲੰਬਾਈ ਹੋ ਗਈ, ਇੱਕੋ ਹੀ ਵੇਲ ਆ ਔਰ ਅੱਸੀ ਫੁੱਟ ਦੀ ਲੰਬਾਈ ਹੋ ਗਈ ਉਹਦੀ।
ਅੱਛਾ ਜੀ। ਹੂੰ ਹੂੰ
ਆਹ ਹੁਣ ਅੰਜੀਰ ਦੇ ਬੂਟੇ ਹੈਗਾ ਜੀ, ਬਹੁਤ ਲੱਗੀ ਸੀ ਅੰਜੀਰ, ਇਹ ਥੋੜ੍ਹੀ ਜਿਹੀ ਇੱਥੋਂ ਕਟਿੰਗ ਕਰ ਦਿੱਤੀ ਆ।
ਹੂੰ, ਅੱਛਾ ਅੱਛਾ ਜੀ।
ਹਾਂ, ਲੰਘਣ 'ਚ ਪ੍ਰੋਬਲਮ ਆਉਂਦੀ ਸੀ।
ਜੀ ਜੀ, ਇਹ ਵੀ ਬਹੁਤ ਵੱਡਾ ਦਰਖਤ ਹੀ ਬਣ ਜਾਂਦਾ।
ਨਹੀਂ, ਇਹਨੂੰ ਇਹਨੂੰ ਹਰ ਸਾਲ ਉੱਡਾ ਹੀ ਕਰ ਦੇਣਾ ਜਿੱਦਾਂ ਪਿਛਲੇ ਸਾਲ ਸੀ।
ਅੱਛਾ, ਕਟਿੰਗ ਕਰ ਦੇਣੀ ਹੈ।
ਹਾਂ, ਕਟਿੰਗ ਕਰ ਦੇਣੀ ਹੈ, ਜਿੰਨੀ ਜ਼ਿਆਦਾ ਕਟਿੰਗ ਕਰੋਗੇ।
ਕਿਹੜੇ ਕਿਹੜੇ ਦਿਨਾਂ 'ਚ ਕਰਦੇ ਹੋ?
ਇਹਦੀ ਕਟਿੰਗ ਕਰਦੇ ਹਾਂ ਜੀ ਜਨਵਰੀ 'ਚ।
ਜਨਵਰੀ, ਠੀਕ, ਓਨਾ ਹੀ ਫਰੂਟ
ਹਾਂ, ਜਿੰਨੀ ਜ਼ਿਆਦਾ ਕਟਿੰਗ ਕਰੋਗੇ ਉਨਾ ਜ਼ਿਆਦਾ ਫਰੂਟ ਆਊਗਾ। ਇਹਨੂੰ ਇਹਨੂੰ ਇਹਦਾ ਦਰਖਤ ਨਹੀਂ ਬਣਨ ਦੇਣਾ ਆਪਾਂ। ਇਹ ਡਰੈਗਨ ਫਰੂਟ ਦੀ ਨਰਸਰੀ ਆ ਜੀ ਆਪਣੇ ਕੋਲ, ਬਹੁਤ ਡਾਰਕ ਰੈੱਡ ਆ ਇਹ।
ਜੀ।
ਇਹ ਵੀ ਕਾਫੀ ਜ਼ਿਮੀਂਦਾਰ ਸਾਡੇ ਕੋਲ ਲੈ ਕੇ ਜਾਂਦੇ ਆ, ਜਿਹੜੇ ਜ਼ਿਮੀਂਦਾਰ ਫਰੂਟ ਦੇਖਦੇ ਆ ਨਾ, ਉਹ ਫਿਰ ਇਹਦੀ ਨਰਸਰੀ ਵੀ ਲੈ ਕੇ ਜਾਂਦੇ ਆ। ਹਾਂ, ਅਸੀਂ ਪੰਜਾਹ ਰੁਪਏ ਜੀ।
ਕਿੰਨੇ ਨੂੰ ਬੂਟਾ ਦੇ ਦਿੰਦੇ ਹੋ? ਠੀਕ ਹੈ ਜੀ।
ਇਹ ਹੈਗੇ ਆ ਜੀ ਸੇਬ ਦੇ ਬੂਟੇ ਆਪਣੇ ਕੋਲ, ਵੀਹ ਪਲਾਂਟ ਲੱਗੇ ਹੋਏ ਆ।
ਹੂੰ
ਪਿਛਲੇ ਸਾਲ ਕਾਫੀ ਫੁੱਲ ਆਇਆ ਸੀ, ਇੱਕ ਦੋ ਬੂਟਿਆਂ ਨੂੰ ਫਰੂਟ ਵੀ ਆਇਆ, ਅਤੇ ਇਸ ਸਾਲ ਉਮੀਦ ਆ ਵੀ ਬਹੁਤ ਸੋਹਣਾ ਫਰੂਟ ਆਊਗਾ।
ਹੂੰ, ਅੱਛਾ ਜੀ।
ਹਾਂ, ਇਹ ਗੋਲਡਨ ਆ ਜੀ, ਬਹੁਤ ਟੇਸਟ ਸੀ।
ਕਿਹੜਾ ਤੁਸੀਂ ਲਾਈ ਹੋਈ ਕਿਸਮ? ਹੂੰ ਹੂੰ, ਠੀਕ ਹੈ ਜੀ।
ਹਾਂ, ਦੇਖਿਆ ਨਹੀਂ ਇੱਦਾਂ ਦਾ ਸੇਬ ਕਿਸੇ ਖੇਤ 'ਚ ਤਾਂ ਦੇਖਿਆ ਨਹੀਂ, ਅਤੇ ਬਹੁਤ ਵਧੀਆ ਕਲਰ, ਸ਼ੇਪ, ਸਾਈਜ਼ ਅਤੇ ਟੇਸਟ ਬਹੁਤ ਵਧੀਆ ਸੀ।
ਹੂੰ ਹੂੰ
ਇਹ ਹੈਗੀ ਕਾਲੀ ਹਲਦੀ ਜੀ, ਆਪਾਂ ਇਸ ਸਾਲ ਥੋੜ੍ਹਾ ਹੀ ਬੀਜ ਲਿਆ ਸੀ ਅਤੇ ਇੱਕੋ ਲਾਈਨ ਲਾਈ ਨਾ, ਅਗਲੇ ਸਾਲ ਇਹਦਾ ਬੀਜ ਬਣਾਵਾਂਗੇ ਅਤੇ ਫਿਰ ਬੀਜਾਂਗੇ।
ਹੂੰ ਹੂੰ, ਅੱਛਾ ਜੀ।
ਹਾਂ, ਇਹਨੂੰ ਪ੍ਰੋਸੈਸ ਨਹੀਂ ਕਰਾਂਗੇ, ਸਾਰਾ ਸੀਡ ਹੀ ਰੱਖਾਂਗੇ
ਅੱਛਾ, ਅੱਗੇ ਆ ਦੇਖੋ ਅਮਰੂਦ ਦਾ ਬੂਟਾ, ਇਹਨੂੰ ਦੇਖੋ ਕਿੰਨਾ ਜ਼ਿਆਦਾ ਫਲ ਆਇਆ ਹੋਇਆ, ਡੋਡੀਆਂ ਦੇਖੋ।
ਇਹਦੀ ਜੀ। ਮੈਂ ਹੁਣ ਇਹ ਹਾਂਜੀ ਫਲ ਵੀ ਲੱਗਾ।
ਅੱਛਾ, ਫਲ ਵੀ ਲੱਗਾ ਆ। ਹਾਂ, ਕਿਹੜਾ ਆ ਇਹ?
ਇਹ ਇਹ ਹਿਸਾਰ ਸਫੈਦਾ ਜੀ ਇਹਦੀ ਹੈ ਨਾ।
ਅੱਛਾ ਜੀ।
ਹੁਣ ਮੈਂ ਸਿਆਲਾਂ ਨੂੰ ਫਰੂਟ ਲੈਣ ਵਾਸਤੇ ਇਹਦੀ ਕਟਿੰਗ ਕਰਤੀ ਸੀ।
ਹੂੰ
ਦੇਖੋ ਜਿਵੇਂ ਮੈਂ ਇੱਥੋਂ ਕਟਿੰਗ ਕੀਤੀ ਇਹਦੀ, ਅਤੇ ਇਸ ਡੰਡੀਆਂ ਨੇ ਆ ਸਾਰਾ ਫਰੂਟ ਦੁਬਾਰਾ ਚੱਕ ਲਿਆ।
ਹੂੰ ਹੂੰ
ਉਹ ਸਾਰਾ ਪਲਾਂਟ ਜਿਹੜਾ ਆ ਉਹਨੂੰ ਨਵੇਂ ਫਰੂਟ ਦੇ ਨਾਲ ਭਰ ਭਰ ਗਿਆ, ਅਤੇ ਸਿਆਲਾਂ ਨੂੰ ਸਾਰਾ ਇੱਥੋਂ ਫਰੂਟ ਲਵਾਂਗੇ।
ਹੂੰ, ਅੱਛਾ ਜੀ।
ਇੱਕ ਫੁੱਟ ਛੱਡ ਕੇ ਕਰਨੀ ਹੈ ਇਹ ਜੀ?
ਨਹੀਂ, ਇਹ ਇਹਦੀ ਨਿਸ਼ਾਨੀ ਹੁੰਦੀ ਆ ਜੀ, ਜਿੱਥੇ ਕਿ ਨਾ ਆਹ ਕੱਚੀ ਡੰਡੀ ਹੁੰਦੀ ਆ, ਆਹ ਪੱਕੀ ਆ ਗਈ ਨਾ ਥੱਲਿਓਂ,
ਹਾਂਜੀ।
ਹੂੰ,
ਜਿੱਥੇ ਆਹ ਕੱਚੀ ਡੰਡੀ ਹੁੰਦੀ ਫਿਰ ਇੱਥੋਂ ਤੁਸੀਂ ਕੱਟ ਦੇਣਾ ਇਹਨੂੰ।
ਅੱਛਾ, ਕੱਚੀ ਡੱਡੀ ਤੋਂ ਕੱਟਣਾ ਜੀ।
ਹਾਂ, ਕੱਚੀ ਡੰਡੀ ਤੇ ਕੱਟ ਦੇਣਾ।
ਠੀਕ ਹੈ ਜੀ, ਤਾਂ ਹੁਣ ਇੱਥੋਂ ਕੱਟ ਦੇਣਾ ਆਪਾਂ ਜੀ, ਹਨਾ? ਇਹ ਕੱਚੀ ਛੱਡ ਕੇ ਜੀ?
ਹਾਂ, ਨਹੀਂ ਹੁਣ ਨਹੀਂ, ਹੁਣ ਟਾਈਮ ਲੰਘ ਗਿਆ ਜੀ।
ਨਹੀਂ, ਉੱਦਾਂ ਜੀ, ਮਤਲਬ ਇੱਥੋਂ ਕੱਟ ਦੇਣਾ ਜੀ, ਹੈਂ।
ਹਾਂਜੀ ਹਾਂਜੀ, ਇੱਥੋਂ ਨਵੰਬਰ ਦੇ ਪਹਿਲੇ ਹਫ਼ਤੇ ਕੱਟ ਦੇਣਾ।
ਠੀਕ ਹੈ ਜੀ।
ਹਾਂ, ਫਿਰ ਉਹ ਉੱਥੋਂ ਕੱਟ ਦਈਏ, ਫਿਰ ਉਹ ਸਿਆਲਾਂ ਨੂੰ ਜਿਹੜਾ ਫਰੂਟ ਚੱਕ ਲੈਂਦਾ।
ਅੱਛਾ ਜੀ।
ਇੱਦਾਂ।
ਠੀਕ ਹੈ, ਤੁਸੀਂ ਇਹਦੀ ਨਵੰਬਰ 'ਚ ਇਹਦੀ ਕਟਾਈ ਕਰ ਦਿਓ।
ਹਾਂ, ਨਵੰਬ ਨਵੰਬਰ 'ਚ ਕਟਿੰਗ ਕਰਤੀ ਸੀ ਅਤੇ ਹੁਣ ਇਹਨੇ ਫਿਰ ਫਰੂਟ ਚੱਕ ਲਿਆ, ਸਿਆ ਸਿਆਲੇ ਫਰੂਟ।
ਹੂੰ। ਆ ਜਾ।
ਇਹਦਾ ਵੱਡਾ ਫਾਇਦਾ ਇਹ ਆ ਵੀ ਇਹ ਕਾਣਾ ਨਹੀਂ ਹੋਣਾ।
ਇੱਕ ਲਾਸਟ 'ਚ ਚੀਜ਼ ਤੁਹਾਨੂੰ ਇੱਕ ਦਿਖਾ ਦਈਏ ਫਾਰਮ ਦੇ ਉੱਤੇ, ਉਹ ਆ ਇੱਕ ਗੋਬਰ ਗੈਸ ਪਲਾਂਟ ਹੈ। ਕਦੋਂ ਦਾ ਬਣਿਆ ਹੋਇਆ?
ਹਾਂਜੀ, ਇਹ ਪੁਰਾਣਾ ਪੁਰਾਣਾ ਗੋਬਰ ਗੈਸ ਪਲਾਂਟ ਆ।
ਹੂੰ।
ਤਾਂ ਇਹਦੇ ਵਿੱਚ ਹੀ ਅਸੀਂ ਜਿਹੜਾ ਆਟੋਮੈਟਿਕ ਪਾਣੀ ਮੋਟਰ ਚੱਲਦੀ ਆ, ਥੱਲੇ ਦੀ ਪੈਪ ਪਾਏ ਹੋਏ ਆ, ਬਾਲ ਖੋਲ੍ਹ ਦਿੰਦੇ, ਪਾਣੀ ਨਾਲ ਭਰ ਜਾਂਦਾ ਆ ਅਤੇ ਆਟੋਮੈਟਿਕ ਇਹ 'ਚੋਂ ਪੈਪ ਪਾਇਆ ਹੋਇਆ ਖੇਤ ਨੂੰ ਪਾਣੀ ਚਲੇ ਜਾਂਦਾ।
ਹੂੰ। ਹੂੰ।
ਜੋ ਵੀ ਅਸੀਂ ਬਣਾਉਂਦੇ ਆ, ਕਲਚਰ ਬਣਾਉਂਦੇ ਜਿਹੜਾ, ਉਹ ਇਹਦੇ ਵਿੱਚ ਹੀ ਬਣਾ ਦਈਦਾ ਆ ਅਤੇ ਉਹ ਸਾਰਾ ਪਾਣੀ ਦੇ ਨਾਲ ਹੀ ਰਲ ਕੇ ਤਾਂ ਖੇਤਾਂ ਵਿੱਚ ਚਲੇ ਜਾਂਦਾ, ਫਸਲਾਂ ਨੂੰ ਚਲੇ ਜਾਂਦਾ।
ਹੂੰ। ਹੂੰ।
ਹੁਣ ਅਗਲੇ ਸਾਲ ਇੱਕ ਏਕੜ ਬਾਗ ਲਾਉਣ ਦੀ ਸਕੀਮ ਆ, ਤਾਂ ਫਿਰ ਬਾਗ ਨੂੰ ਜਿਹੜਾ ਆ ਗੋਹਾ ਖਾਦ ਇੱਥੋਂ ਹੀ ਜਾਊਗੀ, ਇੱਥੋਂ ਜਾਊਗੀ, ਆਟੋਮੈਟਿਕ ਜਾਊਗੀ।
ਹੂੰ। ਕਿੱਥੋਂ ਜਾਊ? ਅੱਛਾ, ਤੁਸੀਂ ਮੁਰਗੀਆਂ ਦਾ ਵੀ ਇਹ 'ਚ ਪਾ ਦਿੰਦੇ ਹੋ?
ਹਾਂ, ਮੁਰਗੀਆਂ ਜਿਹੜੀਆਂ ਬਿੱਠਾਂ ਆ, ਉਹ ਅਸੀਂ ਇਹੀ ਸੋਚਦੇ ਹਾਂ ਵੀ ਇਹਦੇ ਵਿੱਚ ਪਾਇਆ ਕਰਾਂਗੇ, ਉਹਨੂੰ ਪਾਣੀ ਦੇ ਨਾਲ ਘੋਲਿਆ ਕਰਾਂਗੇ ਤਾਂ ਉਹ ਆਟੋਮੈਟਿਕ ਜਿਹੜਾ ਆਰਡਰ ਨਾਲ ਹੀ ਪਾਣੀ ਦੇ ਨਾਲ ਰਲ ਕੇ ਤੋਂ ਖੇਤਾਂ ਨੂੰ ਜਾਊਗਾ।
ਹੂੰ। ਹੂੰ। ਕਿਉਂਕਿ ਮੁਰਗੀ ਦੀ ਵੀ ਜਿਹੜੀ ਬਿੱਠਾਂ ਹੁੰਦੀਆਂ ਉਹ ਬਹੁਤ ਤੇਜ਼ ਹੁੰਦੀਆਂ ਨੇ ਨਾ, ਤੇਜ਼ ਹੁੰਦੀਆਂ ਨੇ।
ਤੇਜ਼ ਹੁੰਦੀਆਂ, ਹਾਂਜੀ ਹਾਂਜੀ ਬਿਲਕੁਲ। ਜ਼ਿਆਦਾ ਪਾਣੀ 'ਚ ਘੋਲਣ ਦੇ ਨਾਲ ਨਾ ਫਿਰ ਉਹ ਉਹ ਪਤਲੀ ਮਿਕਦਾਰ ਦੇ ਵਿੱਚ ਚਲੇ ਜਾਊ ਖੇਤਾਂ ਵਿੱਚ ਅਤੇ ਨੁਕਸਾਨ ਨਹੀਂ ਕਰੂਗੀ।
ਤੇ ਹੂੰ। ਹੂੰ। ਇਹ ਕਿੰਨਾ ਕੁ ਚਿਰ ਹੋਇਆ ਭਾਜੀ ਇਹਨੂੰ ਬਣੇ ਨੂੰ?
ਇਹਨੂੰ ਥੋੜ੍ਹਾ ਚਿਰ ਹੋਇਆ ਬਣੇ ਨੂੰ, ਜਾਂ ਉੱਪਰ ਥੋੜ੍ਹਾ ਜਿਹਾ ਹੁਣ ਬਣਾਇਆ, ਪਹਿਲਾਂ ਥੱਲੇ ਥੱਲੇ ਪਾਣੀ ਰੱਖਦੇ ਸੀ, ਹੁਣ ਥੋੜ੍ਹਾ ਪਾਣੀ ਜ਼ਿਆਦਾ ਭਰਨ ਕਰਕੇ ਨਾ ਉੱਤੇ ਆ ਚੜੀ ਬਣਾ ਦਿੱਤੀ।
ਹੂੰ। ਸੋ ਪਿਆਰੇ ਦੋਸਤੋ, ਇਹ ਉਸ ਕਿਸਾਨ ਨੂੰ ਤੁਹਾਨੂੰ ਅੱਜ ਮਿਲਾਇਆ ਆ ਜਿਹੜੇ ਦੋ ਦੋ ਅਵਾਰਡ ਜੇਤੂ ਨੇ। ਦੋ ਅਵਾਰਡ ਵੀ ਬੜੇ ਨਾਮੀ ਅਵਾਰਡ ਨੇ, ਵੀ ਮੁੱਖ ਮੰਤਰੀ ਅਵਾਰਡ ਨਾਲ ਸਨਮਾਨਿਤ ਹੋਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਤੋ ਇਸੇ ਤਰ੍ਹਾਂ ਪੀ ਏ ਯੂ ਤੋਂ ਵੀ ਅਵਾਰਡ ਜਿੱਤਿਆ ਹੋਇਆ ਆ। ਸੋ ਇਹ ਗੱਲਾਂ ਜਿਹੜੀਆਂ ਹੁੰਦੀਆਂ ਆ, ਇਹ ਮਿਹਨਤ ਦੇ ਨਾਲ ਹੀ ਆ ਸਾਰੀਆਂ। ਬਾਕੀ ਤੁਸੀਂ ਫਾਰਮ ਦੇਖ ਲਿਆ। ਹੋਰ ਕੋਈ ਸਲਾਹ ਲੈਣਾ ਚਾਹੁੰਦਾ ਹੋਵੇ, ਕੋਈ ਇਹਨਾਂ ਤੋਂ ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋਵੋ, ਕੋਈ ਇਧਰ ਸਬਜ਼ੀਆਂ ਦੀ ਖੇਤੀ ਵੱਲ ਆਉਣਾ ਚਾਹੁੰਦਾ ਹੋਵੇ ਦੋਸਤ, ਤੇ ਜ਼ਰੂਰ ਇਹਨਾਂ ਦੀ ਸਲਾਹ ਤੁਸੀਂ ਲੈ ਸਕਦੇ ਆ। ਨੰਬਰ ਥੱਲੇ ਡਿਸਪਲੇ ਕਰ ਰਿਹਾ ਸੀਗਾ ਤੇ ਬਾਕੀ ਬਾਈ ਹੁਣਾਂ ਦਾ ਐਡਰੈਸ ਵੀ ਅਸੀਂ ਵੀਡੀਓ ਦੀ ਸ਼ੁਰੂਆਤ 'ਚ ਹੀ ਦੇ ਚੁੱਕੇ ਆ। ਸੋ ਬਾਕੀ ਕਿਸੇ ਨੂੰ ਕਿਸੇ ਤਰ੍ਹਾਂ ਦਾ ਸਵਾਲ, ਕੋਈ ਚੀਜ਼ਾਂ ਹੈਗੀਆਂ ਆ, ਤੁਸੀਂ ਇਹਨਾਂ ਨਾਲ ਡਾਇਰੈਕਟ ਕਰ ਸਕਦੇ ਆ। ਰਹੀ ਗੱਲ ਆਪਣੀ ਰਾਏ ਦੀ, ਆਪਣੀ ਰਾਏ ਕਮੈਂਟ ਕਰਕੇ ਸਾਨੂੰ ਜ਼ਰੂਰ ਦਿਓ। ਬਹੁਤ ਸ਼ੁਕਰੀਆ ਜੁੜੇ ਰਹਿਣ ਦੇ ਲਈ PR Panjab ਤੇ। ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਵੀਰਾਂ ਦੇ ਨਾਲ, ਤੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ ਤੁਹਾਡੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।